ਜੇਲ੍ਹਾਂ 'ਚ ਬੰਦ ਨੇ, ਉਹ ਤਾਂ ਸਿਰਫ ਖਾਲਿਸਤਾਨ ਦੇ ਨਾਮ ਨੂੰ ਇਹਦੇ ਪਿੱਛੇ ਲੱਗੇ ਸੀ ਨਾ, ਉਹਨਾਂ ਦਾ ਕੀ ਕਸੂਰ ਸੀਗਾ? ਉਹਨਾਂ ਦੇ ਪਿੱਛੇ ਤਾਂ ਕੋਈ ਵੀ ਨਹੀਂ ਗਿਆ। ਉਹ ਜਾਂ ਹੋਰ, ਮੈਂ ਤਾਂ ਅਮ੍ਰਿਤਪਾਲ ਕਹਿੰਦਾ, ਮੈਂ ਤਾਂ ਰੇੜੇ ਵਾਲਾ ਕਹਿੰਦਾ ਸਿੱਧਾ ਇਹਨੂੰ, ਕਿਉਂਕਿ ਔਕਾਤ 'ਚ ਪਤਾ ਲੱਗੀ ਜਾਂਦੀ ਬੰਦੇ ਦੀ ਕਿ ਖੜਨ ਵਾਲਾ ਜਿਹੜੇ ਹੁੰਦੇ ਆ ਨਾ, ਉਹ ਵਰਦੀਆਂ 'ਚ ਵੀ ਖੜ ਜਾਂਦੇ ਹੁੰਦੇ ਆ ਤੇ ਭੱਜਣ ਵਾਲਿਆਂ ਦਾ ਪਤਾ ਹੁੰਦਾ, ਇਹ ਤਾਂ ਭਗੌੜਾ ਵਾ। ਪਰ ਆਪਣੇ ਜਿਹੜਾ ਪਰਿਵਾਰ ਆ ਨਾ, ਉਹ ਪਰਿਵਾਰ ਜਾ ਕੇ ਉੱਥੇ ਆਪਣੇ ਐਸਜੀਪੀਸੀ ਕੋਲ ਕੀ ਕਹਿੰਦਾ ਵਾ ਜੀ ਬੇਅਦਬੀ ਦੇ ਵਿੱਚ। ਮੈਂ ਤੁਹਾਨੂੰ ਇੱਥੇ ਸਪਸ਼ਟ ਕਰਦਾ ਕਿ ਦੇਖੋ ਨੀਤੀ ਇਹਨਾਂ ਦੀ, ਇਹ ਪਤਾ ਉੱਥੇ ਜਾ ਕੇ ਐਸਜੀਪੀਸੀ ਦੇ ਵਿੱਚ ਆਪਣੇ ਦੇ ਰਹੇ ਆ, ਆਪਣੇ ਲੈਟਰਾਂ ਦੇ ਰਹੇ ਆ, ਇਹੀ ਸਭ ਤੋਂ ਵੱਡਾ ਨਾਰਾ ਲਾਉਂਦੇ ਨੇ ਨਾ ਇਹ। ਮੈਨੂੰ ਇਹ ਦੱਸੋ ਕਿ ਭਾਈ ਆਪਣੇ ਭਰਾ ਦਾ ਨਸ਼ਾ ਛਡਾ ਕੇ ਤੇ ਉਹਨੂੰ ਅੰਮ੍ਰਿਤਧਾਰੀ ਕਿਉਂ ਨਹੀਂ ਬਣਾ ਸਕਿਆ ਫਿਰ ਅਮ੍ਰਿਤਪਾਲ? ਪਹਿਲਾਂ ਲੋਕ ਆਪਣੇ ਘਰ ਦੀ ਅੱਗ ਬੁਝਾਉਂਦੇ ਆ ਕਿ ਲੋਕਾਂ ਦੇ ਘਰ ਦੀ ਅੱਗ ਬੁਝਾਉਣ ਜਾਂਦੇ ਆ? ਚਿੱਟੇ ਦੇ ਨਾਲ ਫੜਿਆ ਗਿਆ, ਹਜੇ ਤੱਕ ਜ਼ਮਾਨਤ ਤੇ ਬਾਹਰ ਆ, ਕੇਸ ਚੱਲ ਰਿਹਾ ਵਾ ਤੇ ਉਹ ਅੰਮ੍ਰਿਤਧਾਰੀ ਵੀ ਨਹੀਂ ਗਾ ਹਜੇ ਤੱਕ।
ਜਾਂ ਲੋਕ ਸਿਰਫ ਦੇਖਾ ਦੇਖੀ ਦੇ ਵਿੱਚ ਬਾਹਰ ਜਾ ਰਹੇ ਨੇ? ਤੁਹਾਡੇ ਕੀ ਇਹਦੇ ਚ ਆਪਣੇ ਓਪੀਨੀਅਨ ਨੇ?
ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਜੀ, ਇੱਥੇ ਦੇਖਾ ਦਿਖਾਈ ਵੱਧ ਚੱਲ ਰਹੀ ਆ। ਮੰਨ ਲਿਆ ਸਰਕਾਰ ਦਾ ਦੋਸ਼ ਹੈਗਾ, ਪਰ ਸਰਕਾਰ ਹੁਣ ਹਰ ਘਰ ਦੇ ਵਿੱਚ ਵੀ ਨੌਕਰੀ ਨਹੀਂ ਦੇ ਸਕਦੀ। ਜਿਹੜੇ ਬੰਦੇ ਹੁਣ ਮੈਂ ਇਹੀ ਕਹਿੰਦਾ ਪੰਤਾਲੀ ਲੱਖ
ਪਰ ਏਜੰਟ ਨਹੀਂ ਬੇਵਕੂਫ ਬਣਾ ਰਹੇ ਲੋਕਾਂ ਨੂੰ? ਜੇ ਦੇਖਿਆ ਜਾਵੇ ਤਾਂ ਏਜੰਟ ਕਹਿੰਦੇ ਨੇ ਵੀ ਤੁਹਾਡੀ ਡਾਇਰੈਕਟ ਫਲਾਈਟ ਹੋਏਗੀ, ਪੰਤਾਲੀ ਲੱਖ ਲੱਗ ਜਾਏਗਾ, ਚਾਲੀ ਲੱਖ ਲੱਗ ਜਾਏਗਾ। ਸਤਿ ਸ਼੍ਰੀ ਅਕਾਲ ਜੀ, P nine news ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਆਪਣਾ ਹੋਸਟ ਅਤੇ ਦੋਸਤ ਗੋਮਸੀ। ਅਕਸਰ ਹੀ ਨਵੀਆਂ-ਨਵੀਆਂ ਚੀਜ਼ਾਂ ਲੈ ਕੇ ਆਉਂਦੇ ਆ। ਤੁਹਾਡੇ ਨਾਲ ਗੱਲਬਾਤ ਕਰੀਏ ਜੇ ਤਾਂ ਇਨਸਾਨ ਜਿਹੜੇ ਨੇ, ਕੁਝ ਇਨਸਾਨ ਜਿੱਦਾਂ ਰਣਜੋਧ ਦੋਰਾਹਾ ਭਾਈ ਦੀ ਗੱਲ ਕਰੀਏ ਤਾਂ ਇਹ ਲੋਕਾਂ ਦੇ ਹਿੱਤ ਦੀ ਗੱਲ ਕਰਦੇ ਨੇ, ਲੋਕਾਂ ਦੇ ਭਲੇ ਦੀ ਗੱਲ ਕਰਦੇ ਨੇ, ਪਰ ਆਖਿਆ ਜਾਂਦਾ ਜਦੋਂ ਇਨਸਾਨ ਚੰਗੇ ਰਾਹ ਤੇ ਇਨਸਾਨਾਂ ਨੂੰ ਤੋਰਦਾ ਹੈ ਨਾ, ਉਦੋਂ ਉਸ ਇਨਸਾਨ ਨੂੰ ਖੁਦ ਕੰਡਿਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਬਾਈ ਜੀ, ਜੇਕਰ ਤੁਹਾਡੇ ਨਾਲ ਗੱਲ ਕਰੀਏ ਤਾਂ ਲਾਸਟ ਗੁਰਪ੍ਰੀਤ ਸਿੰਘ ਹਰੀਨੌ ਜੀ ਦਾ ਜਦੋਂ ਕਤਲ ਹੋਇਆ, ਉਸ ਤੋਂ ਬਾਅਦ ਵੀਹ ਬੰਦੇ ਦੀ ਜਿਹੜੀ ਲਿਸਟ ਜਾਰੀ ਕੀਤੀ ਗਈ ਹੈ, ਆਖਿਆ ਜਾ ਰਿਹਾ ਉਹਦੇ ਵਿੱਚ ਤੁਹਾਡਾ ਨਾਮ ਵੀ ਆਇਆ ਹੈ। ਤੇ ਕੀ ਤੁਹਾਨੂੰ ਡਰ ਲੱਗਦਾ ਪਿਆ ਇਸ ਟਾਈਮ ਕਿ ਲੋਕ ਤੁਹਾਨੂੰ ਮਾਰਨ ਨੂੰ ਆਉਣਗੇ ਜਾਂ ਕੋਈ ਅਣਜਾਣ ਬੰਦੇ ਜਿਹੜੇ ਨੇ ਉਹ ਤੁਹਾਡੇ ਮਗਰ ਲੱਗੇ ਹੋਏ ਨੇ? ਵੀ ਕੀ ਮਾਮਲਾ ਕੀ ਹੈ ਤੁਹਾਡਾ, ਇਹ ਦੱਸੋਗੇ ਮਾੜਾ ਜਿਹਾ?
ਪਹਿਲਾਂ ਤਾਂ ਬਾਈ thank you ਤੁਹਾਡਾ, ਤੁਸੀਂ ਟਾਈਮ ਦਿੱਤਾ।
ਥੋੜੇ ਕੋਲੇ ਆ ਜਾਓ।
ਗੱਲ ਪਤਾ ਕੀ ਆ, ਗੱਲ ਡਰਨ ਦੀ ਨਹੀਂ ਹੈਗੀ। ਜੇ ਡਰ ਇਹ ਹੁੰਦਾ ਤਾਂ ਫਿਰ ਅਸੀਂ ਇਸ ਰਾਹ ਤੇ ਤੁਰਦੇ ਹੀ ਨਾ, ਪਹਿਲੇ ਦਿਨ ਹੀ ਆਪਣੇ ਆਪ ਨੂੰ ਉਹ ਕਰ ਲੈਂਦੇ, ਸਾਈਡ ਤੇ ਕਰ ਲੈਂਦੇ ਜੇ ਡਰ ਹੁੰਦਾ। ਗੱਲ ਡਰ ਦੀ ਨਹੀਂ ਹੈਗੀ, ਗੱਲ ਇਹ ਆ ਕਿ ਦੇਖੋ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਹੁੰਦਾ ਵਾ, ਉਹਦੇ ਪਿੰਡ ਜਾ ਕੇ, ਉਹਦੇ ਘਰ ਦੇ ਬਾਹਰ ਜਾ ਕੇ ਗੋਲੀਆਂ ਮਾਰੀਆਂ ਜਾਂਦੀਆਂ, ਉਹ ਵੀ ਪਿੱਠ ਦੇ ਵਿੱਚ। ਉਸ ਤੋਂ ਬਾਅਦ ਅਮ੍ਰਿਤਪਾਲ ਦੀ ਵਿੱਚ ਨਾਮ ਆਉਂਦਾ ਵਾ, ਅਮ੍ਰਿਤਪਾਲ ਦਾ ਤੇ ਹੋਰ ਜਿਹੜੇ ਬੰਦੇ ਸੀਗੇ, ਅਰਸ਼ ਡਾਲਾ, ਹੋਰ ਜਿਹੜੇ ਬੰਦੇ ਸੀ, ਸਭ ਦਾ ਨਾਮ ਆਉਂਦਾ ਵਾ। ਹਾਲਾਂਕਿ ਅਮ੍ਰਿਤਪਾਲ ਦੇ ਉੱਪਰ ਯੂਏਪੀਏ ਵੀ ਲੱਗ ਚੁੱਕਿਆ, ਇਸੇ ਕੇਸ ਦੇ ਵਿੱਚ ਲੱਗਿਆ ਵਾ ਆਪਣੇ ਯੂਏਪੀਏ। ਇੱਥੇ ਲੋਕਾਂ ਨੂੰ ਕਈਆਂ ਨੂੰ ਨਾ ਕਨਫਿਊਜ਼ ਕੀਤਾ ਜਾ ਰਿਹਾ ਅਮ੍ਰਿਤਪਾਲ ਦੀ ਟੀਮ ਵੱਲੋਂ ਕਿ ਯੂਏਪੀਏ ਲਾਤਾ, ਬਿਨਾਂ ਮਤਲਬ ਲਾਤਾ।
ਸਿਰਫ ਕੱਲੇ ਅੰਮ੍ਰਿਤਪਾਲ ਦੇ, ਜਿਹੜੇ ਬੰਦੇ ਹੋਰ ਆਪਣੇ ਐਨਐਸਏ ਦੇ ਤਹਿਤ ਬੰਦ ਸੀ ਉਹਨਾਂ ਤੇ ਨਹੀਂ ਲੱਗਿਆ ਯੂਏਪੀਏ। ਸਿਰਫ ਅੰਮ੍ਰਿਤਪਾਲ ਤੇ ਅਰਸ਼ ਡਾਲੇ ਤੇ ਜਿਹੜੇ ਕਤਲ ਕੇਸ ਦੇ ਵਿੱਚ ਇਨਵੋਲਵ ਨੇ ਉਹਨਾਂ ਤੇ ਲੱਗਿਆ ਯੂਏਪੀਏ, ਉਹ ਵੀ ਸਾਰੇ ਸਬੂਤ ਦੇਖਣ ਤੋਂ ਬਾਅਦ ਯੂਏਪੀਏ ਲਾਇਆ ਵਾ, ਪਹਿਲੀ ਗੱਲ। ਉਸ ਤੋਂ ਬਾਅਦ ਹੀ ਕਤਲ ਕਤਲ ਆਪਣੇ ਜਦੋਂ ਗੁਰਪ੍ਰੀਤ ਹਰੀਨੌ ਦਾ ਕਤਲ ਹੁੰਦਾ, ਉਸ ਤੋਂ ਹਫ਼ਤੇ ਦਸ ਦਿਨ ਬਾਅਦ ਇੱਕ ਲਿਸਟ ਬਾਹਰ ਆਉਂਦੀ ਆ ਵੀਹ ਬੰਦਿਆਂ ਦੀ। ਹਾਲਾਂਕਿ ਹੁਣ ਉੱਨੀ ਰਹਿ ਗਏ, ਇੱਕ ਗੁਰਪ੍ਰੀਤ ਹਰੀਨੌ ਬਾਈ ਦਾ ਕਤਲ ਹੋ ਗਿਆ, ਉਸ ਤੋਂ ਬਾਅਦ ਉੱਨੀ ਬੰਦੇ ਜਿਹੜੀ ਲਿਸਟ ਜਾਰੀ ਹੋਮ ਡਿਪਾਰਟਮੈਂਟ ਨੇ ਕੀ ਕੱਢੀ ਆ, ਨਾ ਕਿ ਅਸੀਂ ਕੱਢੀ ਆ। ਉਹ ਉਹਨਾਂ ਨੇ ਬਕਾਇਦਾ ਕੱਲੇ ਕੱਲੇ ਬੰਦੇ ਨੂੰ ਬੁਲਾ ਕੇ ਸਿਕਿਉਰਿਟੀ ਵੀ ਪ੍ਰੋਵਾਈਡ ਕਰਵਾਈ ਆ। ਮੈਂ ਤੁਹਾਨੂੰ ਨਾ ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਉਹ ਥੋੜਾ ਜਿਹਾ ਪ੍ਰੋਟੋਕੋਲ ਦੇ ਕਰਕੇ, ਮੈਂ ਆਪਣਾ ਦੱਸ ਸਕਦਾ ਵਾਂ। ਦੇਖੋ, ਬਾਕੀ ਆਪਣੇ ਤਲਵਾੜਾ ਸਾਹਿਬ ਦਾ ਨਾਮ ਆ, ਬਾਬਾ ਬਖਸ਼ੀ ਇਹ, ਤੇ ਉਹ ਤਾਂ ਹੁਣ ਨਾਮ ਸਾਹਮਣੇ ਆ ਹੀ ਗਏ ਨੇ। ਇਹਨਾਂ ਸਭ ਦੇ ਨਾਮ ਨਹੀਂ ਹੈਗੇ ਵਿੱਚ ਉਸ ਲਿਸਟ ਦੇ ਵਿੱਚ। ਮੈਂ ਇਹ ਗੱਲ ਪੁੱਛਣੀ ਚਾਹੁੰਦਾ ਕਿ ਲਿਸਟ ਕਿਸ ਆਧਾਰ ਤੇ ਬਣਾਈ ਬਣਾਈ ਗਈ ਅੰਮ੍ਰਿਤਪਾਲ ਵੱਲੋਂ, ਕਿ ਲਿਸਟ ਦੇ ਵਿੱਚ ਤੁਸੀਂ ਨਾਮ ਕਿਸ ਹਿਸਾਬ ਨਾਲ ਕਰੇ ਗਏ? ਅਸੀਂ ਕੀ ਗਲਤ ਕਰਤਾ ਪੰਜਾਬ ਦਾ? ਅਸੀਂ ਕੀ ਮਾੜਾ ਕਰਤਾ ਪੰਜਾਬ ਦਾ? ਪਹਿਲੀ ਗੱਲ। ਦੂਜੀ ਗੱਲ ਇਹ ਕਿ ਲਿਸਟ ਜੇ ਤੁਸੀਂ ਬਣਾਉਂਦੇ ਪਏ ਹੋ ਤੇ ਸਾਡੇ ਸਿੱਧੇ ਆ ਕੇ ਗੱਲ ਕਰੋ, ਜਿਹੜੀ ਗੱਲ ਕਰਨੀ ਸਿੱਧੇ। ਅਸੀਂ ਕਿਹੜਾ ਕਦੇ ਪੰਜਾਬ ਛੱਡ ਕੇ ਭੱਜ ਗਏ ਜਾਂ ਕੋਈ ਪੰਜਾਬ ਤੋਂ ਬਾਹਰ ਬਹਿ ਕੇ ਬੋਲਦੇ ਆ? ਪੰਜਾਬ 'ਚ ਬਹਿ ਕੇ ਬੋਲਦੇ ਆ ਨਾ। ਗੁਰਪ੍ਰੀਤ ਹਰੀਨੌ ਨੂੰ ਵੀ ਇਹਨਾਂ ਨੇ ਪਹਿਲਾਂ ਹੀ ਕੀਤਾ, ਪਹਿਲਾਂ ਉਹਦੇ ਪਿੰਡ ਜਾ ਕੇ, ਉਹਦੇ ਖੇਤਾਂ 'ਚ ਜਾ ਕੇ ਉਹਨੂੰ ਧਮਕੀਆਂ ਦਿੱਤੀਆਂ ਗਈਆਂ। ਜਦੋਂ ਉਹ ਨਹੀਂ ਮੰਨਿਆ, ਬਾਅਦ 'ਚ ਉਹਦੇ ਘਰ ਜਾ ਕੇ ਮਾਰੀਆਂ ਗੋਲੀਆਂ। ਮਾਰਨ ਤਾਂ ਉਹ ਖੇਤਾਂ 'ਚ ਵੀ ਮਾਰ ਸਕਦੇ ਸੀ, ਉਹਨਾਂ ਨੇ ਘਰ ਜਾ ਕੇ ਕਿਉਂ ਮਾਰੀਆਂ? ਉਹਨਾਂ ਨੇ ਸਿਰਫ ਇੰਨਾ ਦਿਖਾਇਆ ਕਿ ਅਸੀਂ ਘਰ ਵੜ ਕੇ ਵੀ ਤੁਹਾਨੂੰ ਮਾਰਾਂਗੇ। ਉਹਨਾਂ ਨੇ ਇਹ ਜਾਣ ਕੇ ਘਰ, ਜਿੱਥੇ ਆ ਘਰ ਆ ਸਾਹਮਣੇ ਆ, ਨਾਲ ਹੀ ਖੜਾ ਸੀਗਾ ਉਹ। ਜਦੋਂ ਉਹਦੇ ਪਿੱਠ 'ਚ ਨਾਲੇ ਮਾਰੀਆਂ ਵੀ ਪਿੱਠ 'ਚ, ਜਦੋਂ ਮੁੜਿਆ ਪਿੱਠ 'ਚ ਮਾਰੀਆਂ ਗੋਲੀਆਂ, ਜਾਂਦੇ ਜਾਂਦੇ ਪਿੱਠ 'ਚ ਹੀ ਮਾਰ ਕੇ ਗਿਆ, ਸਾਰੀਆਂ ਗੋਲੀਆਂ ਪਿੱਠ 'ਚ ਵੱਜੀਆਂ ਨੇ। ਠੀਕ ਨਹੀਂ? ਜੇ ਦੇਖੋ ਇੱਕ ਬੰਦਾ ਨਹਾਤਾ, ਇੱਕ ਪਾਸੇ ਤੁਹਾਡੇ ਕੋਲ ਸਾਰਾ ਸਾਰਾ ਕੁਝ ਹੀ ਆ, ਤੁਸੀਂ ਮਾਰ ਫਿਰ ਵੀ ਪਿੱਠ 'ਚ ਰਹੇ ਹੋ। ਉਸ ਤੋਂ ਬਾਅਦ ਫਿਰ ਇਹਨਾਂ ਨੇ ਕੀ ਜਨਤਕ ਕੀਤਾ ਲੋਕਾਂ ਨੂੰ? ਦੇਖੋ, ਮੈਂ ਤੁਹਾਨੂੰ ਇੱਕ ਸਪਸ਼ਟ ਕਰਦਾ ਵਾਂ ਕਿ ਅੰਮ੍ਰਿਤਪਾਲ ਦੇ ਸੰਬੰਧ ਗੈਂਗਸਟਰਾਂ ਨਾਲ ਹੈਗੇ ਆ। ਤੁਹਾਨੂੰ ਮੈਂ ਹੁਣ ਪ੍ਰੂਫ ਦਿੰਨਾ। ਜਦੋਂ ਗੁਰਪ੍ਰੀਤ ਹਰੀਨੌ ਦਾ ਕਤਲ ਹੁੰਦਾ, ਉਸ ਤੋਂ ਦਸ ਬਾਰਾਂ ਦਿਨ ਬਾਅਦ ਆਪਣੇ ਡੀਜੀਪੀ ਸਾਹਿਬ ਦੀ ਪ੍ਰੈਸ ਕਾਨਫਰੰਸ ਹੁੰਦੀ ਆ। ਡੀਜੀਪੀ ਸਾਹਿਬ ਕਿਹਦਾ ਨਾਮ ਲੈਂਦੇ? ਅੰਮ੍ਰਿਤਪਾਲ ਦਾ। ਜਦੋਂ ਦੇਖੋ ਅੰਮ੍ਰਿਤਪਾਲ ਦਾ ਜਦੋਂ ਨਾਮ ਲੈਂਦੇ ਆ ਡੀਜੀਪੀ ਸਾਹਿਬ ਅੰਮ੍ਰਿਤਪਾਲ ਦਾ, ਹਾਂ ਵੀ ਕਹਿੰਦੇ ਆ ਕਿ ਇਹਦੇ ਵਿੱਚ ਸ਼ਮੂਲੀਅਤ ਹੈਗੀ ਆ, ਇਹਦੇ ਵਿੱਚ ਇਨਵੋਲਵਮੈਂਟ ਹੈਗੀ ਆ। ਉਹ ਜਦੋਂ ਨਾਮ ਲੈਂਦੇ ਆ ਡੀਜੀਪੀ ਸਾਹਿਬ, ਉਸ ਤੋਂ ਸੱਤ ਅੱਠ ਘੰਟੇ ਬਾਅਦ ਅਰਸ਼ ਡਾਲੇ ਦੀ ਇੱਕ ਆਡੀਓ ਬਾਹਰ ਆਉਂਦੀ ਆ ਕਿ ਇਹ ਕਤਲ ਮੈਂ ਕਰਵਾਇਆ ਵਾ, ਇਸ ਦੇ ਵਿੱਚ ਅੰਮ੍ਰਿਤਪਾਲ ਦਾ ਕੋਈ ਲੈਣਾ ਦੇਣਾ ਨਹੀਂ। ਮੈਂ ਇੱਕ ਚੀਜ਼ ਪੁੱਛਣੀ ਚਾਹੁੰਦਾ, ਜਦੋਂ ਕੋਈ ਗੈਂਗਸਟਰ ਕੋਈ ਕਤਲ ਕਰਵਾਉਂਦਾ ਵਾ, ਕੋਈ ਵੀ ਗੈਂਗਸਟਰ ਹੁਣ ਤੱਕ ਦੇਖ ਲਓ, ਸਾਰਾ ਸਿਨੈਰੀਓ ਚੈੱਕ ਕਰ ਲਓ, ਜਿੰਨੇ ਵੀ ਕਤਲ ਹੋਏ ਨੇ ਹੁਣ ਤੱਕ, ਜਦੋਂ ਕੋਈ ਗੈਂਗਸਟਰ ਕਤਲ ਕਰਾਉਂਦਾ, ਉਹ ਦੋ ਘੰਟੇ ਵੱਧ ਤੋਂ ਵੱਧ ਤਿੰਨ ਚਾਰ ਪੰਜ ਵੱਧ ਤੋਂ ਵੱਧ ਬਾਰਾਂ ਘੰਟੇ ਦੇ ਵਿੱਚ ਪੋਸਟ ਪਾ ਕੇ ਜ਼ਿੰਮੇਵਾਰੀ ਲੈ ਲੈਂਦੇ ਨੇ ਕਿ ਅਸੀਂ ਇਸ ਕਰਕੇ ਕਤਲ ਕਰਵਾਇਆ ਵਾ। ਇੱਥੇ ਦਸ ਜਾਂ ਪੰਦਰਾਂ ਦਿਨ ਬੀਤਣ ਤੋਂ ਬਾਅਦ ਡੀਜੀਪੀ ਸਾਹਿਬ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ, ਅੰਮ੍ਰਿਤਪਾਲ ਦੇ ਨਾਮ ਆਉਣ ਤੋਂ ਬਾਅਦ ਜ਼ਿੰਮੇਵਾਰੀ ਲੈ ਰਿਹਾ ਸੀ ਅਰਸ਼ ਡਾਲਾ।
ਉਹ ਇਹ
ਇਸ ਦਾ ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਇਹ ਕਤਲ ਅਮ੍ਰਿਤਪਾਲ ਵੱਲੋਂ ਹੀ ਕਰਵਾਇਆ ਗਿਆ ਹੈ, ਪਰ ਉਹਦਾ ਨਾਮ ਸਾਹਮਣੇ ਆਉਣ ਤੋਂ ਬਾਅਦ ਉਹਨੂੰ ਜਿਹੜਾ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਿਲਕੁਲ। ਦੇਖੋ, ਸਰੇਆਮ ਪਤਾ ਲੱਗ ਇੱਥੋਂ ਤਾਂ ਇੱਥੋਂ ਤਾਂ ਆਪਣੇ ਦੇਖੋ ਵੱਡੇ ਵੱਡਿਆਂ ਨੂੰ ਵੀ ਇੰਨਾ ਹੁਣ ਸੋਚਣੀ ਚਾਹੀਦੀ ਹੈ ਕਿ ਅਰਸ਼ ਡਾਲੇ ਨੇ ਬਾਰਾਂ ਪੰਦਰਾਂ ਦਿਨ ਕਿਉਂ ਨਹੀਂ ਜ਼ਿੰਮੇਵਾਰੀ ਲਈ, ਕਿਉਂਕਿ ਕੋਈ ਵੀ ਗੈਂਗਸਟਰ ਕਤਲ ਕਰਵਾਉਂਦਾ ਜਦੇ ਜ਼ਿੰਮੇਵਾਰੀ ਲੈ ਲੈਂਦਾ ਵਾ, ਚਾਹੇ ਕੋਈ ਵੀ ਕਤਲ ਹੁਣ ਤੱਕ ਹੋਏ ਆ, ਜਿੰਨੇ ਵੀ ਹੋਏ ਆ, ਬਾਰਾਂ ਘੰਟੇ ਵੱਧ ਤੋਂ ਵੱਧ ਦਸ ਬਾਰਾਂ ਘੰਟੇ ਜੇ ਇੱਥੇ ਬਾਰਾਂ ਦਿਨ ਬਾਅਦ ਆਪਣੇ ਜਦੋਂ ਡੀਜੀਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਤਾਂ ਨਾਮ ਲਿਆ ਅਮ੍ਰਿਤਪਾਲ ਦਾ, ਉਸ ਤੋਂ ਬਾਅਦ ਹੀ ਅਰਸ਼ ਡਾਲੇ ਦੀ ਆਡੀਓ ਆਉਂਦੀ ਆ ਆ ਸੱਤ ਘੰਟੇ ਬਾਅਦ।
ਤੁਹਾਨੂੰ ਤੁਹਾਨੂੰ
ਫਿਰ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਫਿਰ ਅਰਸ਼ ਡਾਲੇ ਨੂੰ ਪਤਾ ਸੀਗਾ, ਪਹਿਲੀ ਗੱਲ ਅਰਸ਼ ਅਰਸ਼ ਡਾਲੇ ਨੂੰ ਪਤਾ ਸੀਗਾ ਕਿ ਅਮ੍ਰਿਤਪਾਲ ਦਾ ਨਾਮ ਲਊਗੀ ਪੁਲਿਸ, ਉਸ ਤੋਂ ਬਾਅਦ ਮੈਂ ਆਡੀਓ ਜਨਤਕ ਕਰੂੰਗਾ। ਇੱਥੋਂ ਸਾਫ਼ ਪਤਾ ਲੱਗਦਾ ਕਿ ਇਹਨਾਂ ਸੰਬੰਧ ਹੈਗੇ ਆ, ਇਹਦਾ ਸਾਫ਼ ਪਤਾ ਲੱਗਦਾ ਵਾ।
ਹੂੰ
ਫਿਰ ਦੂਜੀ ਗੱਲ, ਉਸ ਤੋਂ ਬਾਅਦ ਹੀ ਜਿਹੜੀ ਆ ਵੀਹ ਬੰਦੇ ਲਿਸਟ ਜਾਰੀ ਹੁੰਦੀ ਆ ਕਤਲ ਤੋਂ ਬਾਅਦ ਹੀ, ਜਦ ਹੋਮ ਡਿਪਾਰਟਮੈਂਟ ਮੈਨੂੰ ਵੀ ਬੁਲਾਇਆ ਥਾਣੇ, ਮੈਨੂੰ ਆਲਰੇਡੀ ਤਿੰਨ ਚਾਰ ਵਾਰ ਬੁਲਾ ਚੁੱਕੇ ਆ, ਕਿਉਂਕਿ ਸਾਰੇ ਬੰਦਿਆਂ ਨੇ ਸਿਕਿਉਰਟੀਆਂ ਲੈ ਲਈਆਂ ਜਿੰਨੇ ਸੀਗੇ ਅਠਾਰਾਂ ਉੱਨੀ ਜਿਹੜੇ ਆਪਣੇ ਹੈਗੇ, ਜਿਨ੍ਹਾਂ ਦਾ ਨਾਮ ਸਭ ਨੇ ਲੈਣੀ, ਇੱਕ ਸਿਰਫ ਮੈਂ ਆ ਜਿਹਨੇ ਸਿਕਿਉਰਿਟੀ ਨੂੰ ਤਿੰਨ ਵਾਰ ਲਿਖ ਕੇ ਦਿਆ। ਮੈਂ ਕਿਹਾ ਮੈਨੂੰ ਸਿਕਿਉਰਿਟੀ ਨਹੀਂ ਚਾਹੀਦੀ ਨਾ ਮੈਂ ਨਹੀਂ ਕਿਉਂ ਰੱਖੀ ਯਾਰ, ਅਸੀਂ ਸਿਕਿਉਰਟੀਆਂ ਲਈ ਥੋੜਾ ਬੋਲਦੇ ਆ ਯਾਰ, ਅਸੀਂ ਸਿਕਿਉਰਿਟੀ ਲਈ ਬੋਲਦੇ ਆ।
ਕਿਉਂ ਸਿਕਿਉਰਿਟੀ ਕਿਉਂ ਨਹੀਂ ਚਾਹੀਦੀ?
ਸਿਕਿਉਰਿਟੀ ਕਾ ਮੈਨੂੰ ਇੱਕ ਚੀਜ਼ ਦੱਸੋ, ਤੁਹਾਨੂੰ ਪਤਾ ਵਾ ਕਿ ਬੰਦੇ ਨੂੰ ਖਤਰਾ, ਠੀਕ ਨਹੀਂ?
ਹੂੰ
ਤੁਹਾਨੂੰ ਇਹ ਵੀ ਪਤਾ ਕਿ ਕੀ ਤੋਂ ਖਤਰਾ, ਤੁਸੀਂ ਉਹਦੀ ਜਾਂਚ ਕਰੋ, ਤੁਸੀਂ ਉਸਦੀ ਜਾਂਚ ਕਰੋ ਕੀ ਨਹੀਂ ਹੋ ਸਕਦਾ ਅੱਜ ਦੇ ਟਾਈਮ ਦੇ ਵਿੱਚ।
ਹੂੰ ਹੂੰ
ਜਾਂ ਤੁਹਾਨੂੰ ਪਤਾ ਕਿ ਬੰਦੇ ਦਾ ਕਤਲ ਹੋਣ ਵਾਲਾ ਵਾ, ਕਿ ਬੰਦੇ ਨੂੰ ਥ੍ਰੈਟ ਹੈਗੇ ਆ, ਤੁਸੀਂ ਉਹਦੀ ਜਾਂਚ ਕਰੋ। ਹੁਣ ਤੁਸੀਂ ਇਹ ਦੇਖੋ, ਪਿਛਲੇ ਲਾਸਟ ਤਿੰਨ ਜਾਂ ਚਾਰ ਦਿਨ ਦਾ ਮੈਂ ਕੋਈ ਪੋਸਟ ਨਹੀਂ ਪਾਈ, ਕੋਈ ਕੁਛ ਨਹੀਂ ਪਾਈ। ਮੈਂ ਸੀਗਾ ਮੈਂ ਚੱਲ ਇੰਟਰਵਿਊ ਕਰਾਂਗੇ, ਉਸ ਤੋਂ ਉਹਦੇ ਵਿੱਚ ਹੀ ਕਲੀਅਰ ਕਰ ਦਾਂਗੇ। ਪਿਛਲੇ ਚਾਰ ਪੰਜ ਦਿਨ ਦੀ ਹੁਣ ਮੇਰੇ ਸ਼ਹਿਰ ਦੇ ਵਿੱਚ ਕੋਈ ਅਣਜਾਣ ਬੰਦੇ ਮੇਰੀ ਇਨਕੁਆਇਰੀ ਕਰ ਰਹੇ ਆ, ਅਣਜਾਣ ਬੰਦੇ ਮੇਰੀ ਇਨਕੁਆਇਰੀ ਕਰ ਰਹੇ ਆ ਕੋਈ ਓਪਰੇ, ਕਿਉਂਕਿ ਸਾਡਾ ਸ਼ਹਿਰ ਆ, ਸ਼ਹਿਰ ਆ ਦੋਰਾਹਾ, ਉਹ ਛੋਟਾ ਜਿਹਾ ਸ਼ਹਿਰ ਆ, ਕੋਈ ਬਾਹਲਾ ਵੱਡਾ ਨਹੀਂ ਹੈਗਾ।
ਅੱਛਾ,
ਅਸੀਂ ਉੱਥੇ ਚਾਲੀ ਸਾਲ ਤੋਂ ਰਹਿੰਦੇ ਪਏ ਆ। ਕੋਈ ਉਹ ਹੋਊਗਾ ਜਿਹੜਾ ਬਾਹਰੋਂ ਕੋਈ ਜਿਹੜਾ ਨਹੀਂ ਸਾਡੇ ਪਰਿਵਾਰ ਨੂੰ ਜਾਂ ਮੈਨੂੰ ਜਾਂ ਮੇਰੇ ਫਾਦਰ ਸਾਹਿਬ ਜਾਂ ਮੇਰੀ ਫੈਮਿਲੀ ਨਹੀਂ ਜਾਣਦਾ ਹੋਊ, ਕਿਉਂਕਿ ਛੋਟਾ ਸ਼ਹਿਰ ਹੋਣ ਦੇ ਕਰਕੇ ਉੱਥੇ ਜਿਹੜੀ ਇਨਕੁਆਇਰੀ ਕਰਦਾ ਕੋਈ, ਉਹ ਦੱਸ ਦਿੰਦੇ ਆ ਕਿ ਭਾਈ ਹਾਂ ਵੀ ਤੇਰੀ ਇਨਕੁਆਇਰੀ ਹੋ ਰਹੀ ਸੀ, ਮਾੜਾ ਧਿਆਨ ਰੱਖਿਓ। ਦੇਖੋ ਮੈਂ ਆ ਲੁਧਿਆਣੇ ਆਇਆ ਤੁਹਾਡੇ ਕੋਲ, ਇੱਥੇ ਖੜੇ ਆ ਆਪਾਂ, ਲੁਧਿਆਣੇ ਖੜੇ ਆ ਇਸ ਵੇਲੇ।
ਹੂੰ ਬਿਲਕੁਲ
ਹੁਣ ਰਾਹ ਜਾਂਦੇ ਤੇ ਮੇਰੇ ਕੁਝ ਵੀ ਹੋ ਸਕਦਾ ਵਾ, ਹੋ ਸਕਦਾ, ਠੀਕ ਨਹੀਂ?
ਹੋ ਸਕਦਾ।
ਮੈਂ ਦੂਜੀ ਗੱਲ ਕਿ ਸਿਕਿਉਰਿਟੀ ਲੈ ਕੇ ਮੈਂ ਸੇਫ ਹਾਂ? ਪਹਿਲਾਂ ਮੈਨੂੰ ਇਹ ਦੱਸੋ, ਸਿਕਿਉਰਿਟੀ ਲੈ ਕੇ ਮੈਂ ਸੇਫ ਹਾਂ?
ਕਿਹਾ ਜਾਂਦਾ ਸਿਕਿਉਰਿਟੀ ਲੈ ਕੇ ਤਾਂ ਸਿੱਧੂ ਮੂਸੇਵਾਲਾ ਵੀ ਸੇਫ ਨਹੀਂ ਰਿਹਾ।
ਫੇਰ ਦੱਸੋ ਮੈਨੂੰ, ਇਹ ਦੱਸੋ, ਸਿਕਿਉਰਿਟੀ ਦੇਖੋ ਜਦੋਂ ਮੇਰੀ ਆਉਣੀ ਆ, ਜਦੋਂ ਮੇਰੀ ਮੌਤ ਆਉਣੀ ਆ, ਮੇਰੀ ਹਾਰਟ ਅਟੈਕ ਨਾਲ ਵੀ ਆ ਜਾਣੀ ਆ, ਜਾਂ ਮੈਂ ਰਾਤ ਨੂੰ ਸੁੱਤਾ ਪਿਆ ਰਹਿ ਜਾਣਾ ਵਾ। ਜੇ ਮੇਰੀ ਵਧੀ ਹੋਈ ਆ ਫਿਰ ਮੈਂ ਟਰੱਕ ਥੱਲੇ ਆ ਕੇ ਵੀ ਖੜਾ ਹੋ ਜਾਣਾ, ਫਿਰ ਚਾਹੇ ਦਸ ਗੋਲੀਆਂ ਵੱਜਣ ਤਾਂ ਵੀ ਮੈਂ ਬਚ ਜਾਣਾ ਵਾ। ਮੈਨੂੰ ਇੱਕ ਦੇਖੋ, ਜਦ ਪਤਾ ਵਾ ਇੱਕ ਡਿਪਾਰਟਮੈਂਟ ਨੂੰ, ਇੰਟੈਲੀਜੈਂਸ ਨੂੰ ਪਤਾ ਵਾ ਕਿ ਇਹਨਾਂ ਬੰਦਿਆਂ ਦੇ ਉੱਪਰ ਥ੍ਰੈਟ ਹੈਗਾ, ਇਹਨਾਂ ਬੰਦਿਆਂ ਦੇ ਹੋ ਸਕਦਾ ਅਟੈਕ, ਅਟੈਕ ਹੋਣ ਤੋਂ ਪਹਿਲਾਂ ਰੋਕੋ ਤੁਸੀਂ ਕਿ ਭਾਈ ਪਤਾ ਵਾ ਕਿ ਹਾਂ ਬੰਦੇ ਦੇ ਹੋਣਾ ਹੀ ਹੋਣਾ। ਕਿਉਂਕਿ ਗੁਰਪ੍ਰੀਤ ਹਰੀਨੌਕ ਦਾ ਕਤਲ ਜਿਹੜਾ ਹੋਇਆ ਨਾ, ਉਹ ਬੜਾ ਹਾਈ, ਬੜਾ ਮੈਂ ਕਹਿੰਦਾ ਹਜੇ ਤੱਕ ਵੀ ਉਲਝਣ ਬਣਿਆ ਕਿ ਕਿਉਂ ਕਰਵਾਇਆ ਗਿਆ। ਉਹ ਕੋਰਟ ਦੇ ਵਿੱਚ ਹੀ ਸਾਰਾ ਕੁਝ ਖੁੱਲੂਗਾ, ਰਿਕਾਰਡਿੰਗ ਆ, ਇੱਕ ਇੱਕ ਤੱਥ ਹੋਊਗਾ। ਨਾਲੇ ਤੁਹਾਨੂੰ ਇਹ ਵੀ ਦੱਸ ਦਿੰਦਾ, ਅਮ੍ਰਿਤਪਾਲ ਦਾ ਨਾਮ ਐਵੇਂ ਨਹੀਂ ਲਿਆ ਪੁਲਿਸ ਨੇ, ਤੱਥ, ਰਿਕਾਰਡਿੰਗ ਆ, ਹੋਰ ਜੋ ਪੈਸੇ, ਸਾਰਾ ਕੁਝ ਸਾਹਮਣੇ ਆਊਗਾ, ਇੱਕ ਇੱਕ ਚੀਜ਼। ਤੁਹਾਨੂੰ ਹੋਰ ਦੱਸ ਦਿੰਦਾ, ਬਕਾਇਦਾ ਸਜ਼ਾ ਵੀ ਕਰਾ ਕੇ ਛੱਡਾਂਗੇ ਇਸ ਕੇਸ 'ਚ ਉਹਨੂੰ, ਜਿਹੜਾ ਉਹਨੇ ਕੀਤਾ ਉਹਨੂੰ ਭੁਗਤਣਾ।
ਹੂੰ
ਮੈਨੂੰ ਇਹ ਦੱਸੋ, ਉਸ ਜਿਹੜਾ ਉਹ ਗੁਰਪ੍ਰੀਤ ਹਰੀਨੌ ਦਾ ਪੁੱਤ ਆ, ਹੁਣ ਅੱਗੇ ਉਹਦਾ ਬੇਟਾ ਵਾ ਸੱਤ ਸਾਲ ਦਾ ਵਾ, ਉਹਦਾ ਕੀ ਕਸੂਰ ਸੀ?
ਕੁਛ ਵੀ।
ਗੁਰਪ੍ਰੀਤ ਦਾ ਕੀ ਕਸੂਰ ਸੀ?
ਹੂੰ
ਇੱਕ ਗੁਰਸਿੱਖ ਆ ਉਹ ਬੰਦਾ ਸੀਗਾ, ਗੁਰਸਿੱਖ ਸੀ। ਮੈਂ ਇੱਥੇ ਹੋਰ ਵੀ ਕਹਿਣਾ ਚਾਹੁੰਦਾ, ਗੁਰਪ੍ਰੀਤ ਸਿੰਘ ਹਰੀਨੌ ਗੁਰਸਿੱਖ ਸੀ, ਬੇਕਸੂਰ ਸੀ। ਮੈਨੂੰ ਦੱਸੋ ਕੀ ਗਲਤੀ ਕੀ ਸੀ? ਸਿਰਫ ਸਵਾਲ ਕਰਨਾ ਗਲਤੀ ਸੀ ਉਹਦੀ? ਬਜ਼ੁਰਗ ਮਾਂ-ਬਾਪ, ਅੱਗੇ ਉਹਦੇ ਆਪਣੇ ਜੋ ਪਰਿਵਾਰ ਆ ਉਹ ਕਿੱਥੇ ਜਾਊਗਾ, ਮੈਨੂੰ ਇਹ ਦੱਸੋ। ਸਾਰੀ ਉਮਰ ਉਹ ਤਾਂ ਪੁੱਤ ਆਪਣੇ ਪਿਓ ਨੂੰ ਤਰਸੂਗਾ ਨਾ ਸਾਰੀ ਉਮਰ ਲਈ ਅੱਠ ਸਾਲ ਦਾ।
ਬਿਲਕੁਲ।
ਇਹਨਾਂ ਨੇ ਕੀ ਕੀਤਾ ਦੱਸੋ? ਪਿੱਠ 'ਚ ਤੁਸੀਂ ਲਲਕਾਰ ਕੇ ਆਓ, ਫਿਰ ਦੇਖ ਲਾਂਗੇ ਜੋ ਵੀ ਹੈਗਾ। ਮੈਂ ਹੁਣ ਵੀ ਕਹਿਣਾ, ਮੇਰਾ ਚੌਵੀ ਘੰਟੇ ਨੰਬਰ ਚੱਲਦਾ, ਕਦੇ ਹੋਇਆ ਮਾੜਾ ਮੋਟਾ ਬੰਦ ਹੋ ਜਾਵੇ ਹੋ ਜਾਵੇ, ਚੌਵੀ ਘੰਟੇ ਨੰਬਰ ਚੱਲਦਾ। ਦੱਸ ਕੇ ਆਓ, ਫਿਰ ਦੇਖ ਲੈਂਦੇ ਅਸੀਂ ਵੀ। ਅਸੀਂ ਕਿਹੜਾ ਚੂੜੀਆਂ ਪਾਈਆਂ ਹੋਈਆਂ ਨੇ, ਫਿਰ ਦੱਸ ਕੇ ਆ ਜਾਣ, ਲੱਗ ਜੂ ਪਤਾ ਫਿਰ ਕੰਨੇ ਕ ਪਾਣੀ ਚ ਆ ਕੋਈ।
ਤੁਸੀਂ ਅਮ੍ਰਿਤਪਾਲ ਨੂੰ ਧਮਕੀ ਦੇ ਰਹੇ ਹੋ, ਚੈਲੰਜ ਕਰ ਰਹੇ ਹੋ?
ਜਿਹੜੇ ਮੈਂ ਦੇਖੋ ਉਹਨਾਂ ਨੂੰ ਧਮਕੀ ਦੇ ਰਿਹਾ ਜਿਹਨਾਂ ਨੇ ਲਿਸਟਾਂ ਤਿਆਰ ਕੀਤੀਆਂ ਨੇ, ਉਹ ਸਮਝਣ ਵਾਲੇ ਸਮਝ ਜਾਣਗੇ। ਮੈਂ ਅਮ੍ਰਿਤਪਾਲ ਦਾ ਨਾਮ ਨਹੀਂ ਲਿਆ।
ਆ ਜਾਓ ਅੱਗੇ, ਆ ਜਾਓ
ਲਿਸਟਾਂ ਕਿਹਨੇ ਜਾਰੀ ਕੀਤੀਆਂ ਨੇ? ਅੰਮ੍ਰਿਤਪਾਲ ਐਂਡ ਕੰਪਨੀ ਨੇ ਨਾ।
ਅੱਗੇ ਆ ਜਾਓ।
ਅੰਮ੍ਰਿਤਪਾਲ ਨੂੰ ਦੇਖੋ, ਅੰਮ੍ਰਿਤਪਾਲ ਨੂੰ ਲਲਕਾਰ ਕੇ ਅਸੀਂ ਕੀ ਕਰਨਾ? ਜਿਹੜਾ ਬੰਦਾ ਖੁਦ ਔਖੇ ਟਾਈਮ ਦੇ ਵਿੱਚ ਰੇਹੜਿਆਂ ਦੇ ਭੱਜਿਆ ਹੋਵੇ, ਜਿਹੜੇ ਬੰਦੇ ਦੇ ਉੱਪਰ ਬਾਈ ਸੌ ਰੁਪਏ ਕੱਢਣ ਦਾ, ਚੋਰੀ ਕਰਨ ਦਾ ਇਲਜ਼ਾਮ ਹੋਵੇ, ਜਿਹੜੇ ਬੰਦੇ ਨੇ ਆਪਣੇ ਉਹ ਕੀਤਾ ਪਿਆ ਪ੍ਰਵਾਸੀਆਂ ਤੋਂ ਐਨਕ ਖੋਈਆਂ ਹੋਣ, ਉਹ ਬੰਦਾ ਸਾਡੇ ਯਾਰ ਉਹਨੂੰ ਕੀ, ਉਹਦਾ ਕੀ ਨਾਮ ਲੈ ਕੇ ਅਸੀਂ ਉਹ ਤੋਂ ਕੀ ਡਰਨਾ ਅਸੀਂ ਦੱਸੋ? ਔਨ ਰਿਕਾਰਡ ਨੇ ਇਹ ਗੱਲਾਂ ਬਾਈ।
ਹੂੰ ਹੂੰ ਹੂੰ
ਦੇਖੋ, ਸਭ ਤੋਂ ਪਹਿਲਾਂ ਭੱਜਿਆ ਕੌਣ ਜਦੋਂ ਔਖਾ ਟਾਈਮ ਆਇਆ?
ਅੰਮ੍ਰਿਤਪਾਲ।
ਅੰਮ੍ਰਿਤਪਾਲ। ਪਹਿਲਾਂ ਗੱਡੀ 'ਚ, ਫਿਰ ਗੱਡੀ ਛੱਡ ਕੇ, ਮਰਸੀਡੀਜ਼ ਛੱਡ ਕੇ ਫਿਰ ਰੇੜੇ ਦੇ ਉੱਪਰ ਬੈਠਾ। ਰੇੜੇ ਤੇ ਵੀ ਇਹਨੇ ਵਰਲਡ ਰਿਕਾਰਡ ਬਣਾਇਆ, ਰੇੜੇ ਤੇ ਮੋਟਰਸਾਈਕਲ ਚੜਾ ਕੇ ਤੇ ਆਰਾਮ ਨਾਲ ਬੈਠਾ ਸੀ ਸਾਈਡ ਤੇ। ਫੋਟੋ ਮੈਂ ਕੱਲ ਵੀ ਪਾਈ ਸੀ, ਮੈਂ ਰਾਤ ਵੀ ਪਾਈ ਆ ਫੇਸਬੁੱਕ ਤੇ, ਉੱਥੋਂ ਚੱਕ ਲਿਓ।
ਨੈਟ ਤੇ ਫੋਟੋ ਪਈ ਹੋਈ ਹੈ।
ਮੈਂ ਹੁਣ ਵੀ ਪਾਈ ਆ, ਰਾਤ ਵੀ ਪਾਈ ਆ, ਕਿ ਮੈਨੂੰ ਉਹ ਤੋਂ ਸਾਨੂੰ ਉਹ ਬੰਦੇ ਦਾ ਲੈਵਲ ਕੀ ਆ ਜਿਹੜਾ ਉਹ ਤੋਂ ਅਸੀਂ ਡਰਨਾ? ਕੀ ਲੈਵਲ ਆ, ਕੀ ਬੰਦਾ ਵਾ ਉਹ, ਇੱਕ ਦੱਸੋ ਮੈਨੂੰ। ਲੋਕਾਂ ਨੂੰ ਗੁੰਮਰਾਹ ਕਰਕੇ ਐਮਪੀ ਬਣ ਗਿਆ। ਬਣਿਆ ਕਿਹੜੇ ਮੁੱਦੇ ਸੀ? ਖਾਲਿਸਤਾਨ ਦੇ। ਤੇ ਅੱਜ ਉਹ ਕੀ ਕਹਿੰਦੇ ਨੇ ਖਾਲਿਸਤਾਨ ਦਾ ਕਿ ਸੈਂਟਰ ਸਾਨੂੰ ਦੇ ਦੂਗਾ ਤਾਂ ਲੈ ਲਾਂਗੇ, ਨਹੀਂ ਤਾਂ ਸਾਡੀ ਕੋਈ ਮੰਗ ਨਹੀਂ। ਉਹ ਤੁਹਾਨੂੰ ਲੱਡੂ ਦਊਗਾ ਬਣਾ ਕੇ, ਸੈਂਟਰ ਉੱਪਰ ਦੋ ਕਾਜੂ ਦੇ ਲਾ ਕੇ ਪੀਸ ਨਾ, ਤੁਸੀਂ ਖਾ ਲਿਓ ਲੱਡੂ ਉਹ ਖਾਲਿਸਤਾਨ ਦਾ। ਇਹਨਾਂ ਦੀ ਦੇਖੋ ਹਰ ਇੱਕ ਗੱਲ ਤੋਂ ਮੁੱਕਰ ਗਏ ਇਹ। ਪਹਿਲਾਂ ਸੰਵਿਧਾਨ ਨੂੰ ਕੀ ਕਹਿੰਦੇ ਸੀ, ਫਿਰ ਬਾਅਦ ਚ ਉਸ ਤੋਂ ਵੀ ਉਹ ਹੋ ਗਿਆ। ਥੁੱਕ ਕੇ ਚੱਟ ਕੇ, ਥੁੱਕ ਚੱਟ ਕੇ ਅੱਜ ਬੈਠਾ ਨਾ ਜੇਲ੍ਹ 'ਚ ਬੈਠਾ ਨਾ, ਆਪਣੇ ਕਰਤੂਤੀ ਬੈਠਾ। ਕੋਈ ਕੌਮ, ਮੈਨੂੰ ਇੱਕ ਗੱਲ ਦੱਸੋ, ਲੋਕੀ ਕਹਿਣਗੇ ਬਹੁਤ ਬਹੁਤ ਕੁਝ ਕੀਤਾ ਪੰਜਾਬ ਲਈ, ਲਿਆਓ ਇੱਕ ਵੀ ਬੰਦਾ ਸਾਹਮਣੇ ਜਿਹਨੇ ਲਈ ਕੁਝ ਪੰਜਾਬ ਲਈ ਕੀ ਕੰਮ ਕੀਤਾ ਪੰਜਾਬ ਲਈ। ਇੱਕ ਕੁੜੀ ਮੁੰਡੇ ਲੜਾਈ ਵਿੱਚ ਮਹਾਰਾਜ ਨੂੰ ਢਾਲ ਬਣਾ ਕੇ ਥਾਣਾ ਘੇਰਿਆ। ਕੁੜੀ ਮੁੰਡੇ ਦੀ ਲੜਾਈ ਦੇ ਵਿੱਚ ਮਹਾਰਾਜ ਨੂੰ ਢਾਲ ਬਣਾ ਕੇ ਥਾਣਾ ਘੇਰਿਆ, ਉਸ ਕੇਸ 'ਚ ਅੰਦਰ ਬੈਠਾ। ਇੱਕ ਬੰਦੇ ਨੂੰ, ਇੱਕ ਗੁਰਸਿੱਖ ਬੰਦੇ ਨੂੰ ਅਗਵਾ ਕਰਕੇ ਮੋਟਰ ਤੇ ਲਿਜਾ ਕੇ ਕੁੱਟਿਆ, ਬਾਈ ਸੌ ਰੁਪਈਆ ਕੱਢਿਆ ਗਿਆ ਉਹਦਾ। ਇਕੱਠੇ ਹੋ ਕੇ ਇਹਨੇ ਇੱਕ ਇਕੱਲੇ ਬੰਦੇ ਨੂੰ, ਗੁਰਸਿੱਖ ਨੂੰ ਕੁੱਟਿਆ ਤੇ ਅਗਵਾ ਕਰਕੇ ਤੇ ਉਹਦਾ ਬਾਈ ਸੌ ਰੁਪਈਆ ਕੱਢਿਆ। ਫਿਰ ਆਪਣੇ ਪ੍ਰਵਾਸੀ ਤੋਂ ਐਨਕ ਖੋਹਣ ਦਾ ਪਰਚਾ ਵਾ ਇਸ ਬੰਦਿਆਂ ਤੇ।
ਰੇੜਿਆਂ ਤੇ ਇਹ ਭੱਜੇ ਨੇ, ਇਹਨਾਂ ਤੋਂ ਸਾਨੂੰ ਕਾਹਦਾ ਡਰ? ਜਦੋਂ ਮਰਜ਼ੀ ਜਿੱਥੇ ਮਰਜ਼ੀ ਦੱਸ ਕੇ ਆਉਣ, ਸਾਨੂੰ ਪਤਾ ਇਹ ਜਿਹੜੇ ਬੰਦੇ ਆਪ ਔਖੇ ਟਾਈਮ, ਮੈਨੂੰ ਦੱਸੋ ਜਿਹੜੇ ਅੰਮ੍ਰਿਤਸਰ ਜੇਲ੍ਹ 'ਚ ਬੰਦ ਨੇ ਮੁੰਡੇ, ਚਾਲੀ ਤੋਂ ਬਿਆਲੀ ਹੋਰ ਅਲੱਗ-ਅਲੱਗ ਜੇਲ੍ਹਾਂ 'ਚ ਬੰਦ ਨੇ, ਉਹ ਤਾਂ ਸਿਰਫ ਖਾਲਿਸਤਾਨ ਦੇ ਨਾਮ ਨੂੰ ਇਹਦੇ ਪਿੱਛੇ ਲੱਗੇ ਸੀ ਨਾ, ਉਹਨਾਂ ਦਾ ਕੀ ਕਸੂਰ ਸੀਗਾ? ਉਹਨਾਂ ਦੇ ਪਿੱਛੇ ਤਾਂ ਕੋਈ ਵੀ ਨਹੀਂ ਗਿਆ, ਉਹਨਾਂ ਦੇ ਪਰਿਵਾਰ ਨੂੰ ਤਾਂ ਕਿਸੇ ਨੇ ਨਹੀਂ ਸਟੇਜ ਦਿੱਤੀ ਹੈਗੀ। ਇਹ ਆਪੇ ਇਕੱਲੇ ਹੀ ਹੋ ਗਏ, ਬਸ ਆਪਣੀ ਆਪੇ ਪਾਰਟੀ ਬਣਾ ਲਈ, ਆਪੇ ਪ੍ਰਧਾਨ ਲੱਗ ਗਿਆ ਜੀ, ਚਲੋ ਜੀ।
ਪਰ ਜੇ ਉਹਦੇ 'ਚ ਵੀ ਦੇਖਿਆ ਜਾਵੇ ਤਾਂ ਕਹਿੰਦੇ ਵੀ ਅਠਾਰਾਂ ਲੋਕ ਆਏ ਸੀਗੇ ਜਦੋਂ ਇਹਨਾਂ ਦੀ ਪਾਰਟੀ ਦੇ ਵਿੱਚ ਜੋ ਵੀ ਇਲੈਕਸ਼ਨਾਂ ਹੋਈਆਂ ਤੇ ਕੁਰਸੀਆਂ ਲਗਵਾਈਆਂ ਸੀ ਇਹਨਾਂ ਨੇ ਡੇਢ ਹਜ਼ਾਰ ਤੇ ਲੋਕ ਆਏ ਸੀ ਸਿਰਫ ਅਠਾਰਾਂ, ਤੇ ਉਹਨੂੰ ਲੈ ਕੇ ਕੀ ਕਹਿਣਾ ਵੀ?
ਦੇਖੋ, ਮੈਂ ਇਹ ਸਾਨੂੰ ਕਹਿਣਗੇ ਤੁਹਾਨੂੰ ਕੌਣ ਪੁੱਛਦਾ ਵਾ। ਸਾਨੂੰ ਇੱਕ ਗੱਲ ਇਹਨਾਂ ਦੇ ਨਾ ਜਿਹੜੇ ਚੇਲੇ ਚਪਾਟੇ ਆ ਅੰਮ੍ਰਿਤਪਾਲ ਦੇ ਜਾਂ ਹੋਰ, ਮੈਂ ਤਾਂ ਅੰਮ੍ਰਿਤਪਾਲ ਕਹਿੰਦਾ, ਮੈਂ ਤਾਂ ਰੇੜੇ ਵਾਲਾ ਕਹਿੰਦਾ ਸਿੱਧਾ ਇਹਨੂੰ, ਕਿਉਂਕਿ ਔਕਾਤ 'ਚ ਪਤਾ ਲੱਗੀ ਜਾਂਦੀ ਬੰਦੇ ਦੀ ਕਿ ਖੜਨ ਵਾਲਾ ਜਿਹੜੇ ਹੁੰਦੇ ਆ ਨਾ, ਉਹ ਵਰਦੀਆਂ 'ਚ ਵੀ ਖੜ ਜਾਂਦੇ ਹੁੰਦੇ ਆ ਤੇ ਭੱਜਣ ਵਾਲਿਆਂ ਦਾ ਪਤਾ ਹੁੰਦਾ। ਇਹ ਤਾਂ ਭਗੌੜਾ ਵਾ, ਐਲਾਨਿਆ ਹੋਇਆ ਭਗੌੜਾ ਵਾ, ਰੇੜੇ ਤੇ ਇਹ ਭੱਜਿਆ। ਮੈਂ ਤਾਂ ਸਿੱਧਾ ਕਹਿੰਦਾ ਭਗੌੜਾ ਤੇ ਰੇੜੇ ਤੇ ਭੱਜਣ ਵਾਲਾ। ਦੇਖੋ, ਮੈਂ ਤੁਹਾਨੂੰ ਇੱਕ ਇੱਕ ਚੀਜ਼ ਦੱਸਦਾ, ਲੋਕਾਂ ਇਹ ਸਾਡੇ ਇਹਦੇ ਚੇਲੇ ਚਪਾਟੇ ਕਹਿੰਦੇ ਆ ਇਹਨਾਂ ਨੂੰ ਕੌਣ ਸੁਣਦਾ। ਜੇ ਸਾਨੂੰ ਨਾ ਸੁਣਦੇ ਹੁੰਦੇ ਨਾ, ਜੇ ਲੋਕ ਸਾਨੂੰ ਨਾ ਸੁਣਦੇ ਹੁੰਦੇ, ਮੁਕਤਸਰ ਦੀ ਪਵਿੱਤਰ ਧਰਤੀ ਤੇ ਤੇ ਬਾਬਾ ਬਕਾਲਾ ਸਾਹਿਬ ਦੀ ਪਵਿੱਤਰ ਧਰਤੀ ਤੇ ਦੋ ਰੈਲੀਆਂ ਕੀਤੀਆਂ ਇਹਨਾਂ ਨੇ, ਇੱਕ ਪਾਰਟੀ ਅਨਾਉਂਸ ਕੀਤੀ ਸੀ, ਇੱਕ ਰੱਖੜ ਪੁੰਨਿਆ ਤੇ ਕੀਤੀ ਸੀ। ਦੋਨਾਂ ਤੇ ਘੱਟੋ ਘੱਟ ਲੱਖਾਂ ਦਾ ਰਸ਼ ਹੋਣਾ ਸੀਗਾ, ਲੱਖਾਂ ਦਾ ਰਸ਼, ਜੇ ਲੋਕੀ ਨਾ ਸਾਨੂੰ ਸੁਣਦੇ ਹੁੰਦੇ। ਲੋਕੀ ਸਾਨੂੰ ਸੁਣਦੇ ਆ, ਲੋਕਾਂ ਤੱਕ ਸਾਡੀ ਗੱਲ ਪਹੁੰਚਦੀ ਹੈ, ਲੋਕੀ ਸਾਡੀ ਗੱਲ ਸੁਣ ਰਹੇ ਨੇ ਐਨ ਗੌਰ ਨਾਲ ਸੁਣ ਕੇ, ਉੱਥੇ ਰਸ਼ ਥਾਈ ਨਹੀਂ ਹੋਇਆ। ਮੈਨੂੰ ਇੱਕ ਗੱਲ ਦੱਸੋ, ਮੌਜੂਦਾ ਦੋ ਐਮਪੀ ਹੋਣ, ਪੰਥਕ ਆਪਣੇ ਆਪ ਨੂੰ ਦੱਸਦੇ ਹੋਣ, ਐਮਪੀ ਸਰਬਜੀਤ ਸਿੰਘ ਖਾਲਸਾ, ਐਮਪੀ ਅੰਮ੍ਰਿਤਪਾਲ, ਦੋਨੇ ਸੀਗੇ ਨਾ, ਦੋਨੇ ਆਪਣੇ ਨੂੰ ਪੰਥਕ ਦੱਸਦੇ ਆ ਸਭ ਕੁਝ। ਤੇ ਮੈਨੂੰ ਇਹ ਦੱਸੋ, ਅੱਠ ਸਾਢੇ ਸੱਤ ਅੱਠ ਲੱਖ ਵੋਟ ਪਈ ਹੈ ਦੋਨਾਂ ਨੂੰ, ਤੇ ਅੱਠ ਹਜ਼ਾਰ ਦਾ ਇਕੱਠ ਨਹੀਂ ਸੀਗਾ ਉੱਥੇ। ਦੇਖ ਲਓ ਤੁਸੀਂ ਹੁਣ ਇਹਨਾਂ ਦੇ ਲੋਕ ਪਿੱਛੇ, ਲੋਕਾਂ ਨੇ ਵੋਟ ਕਾਹਦੇ ਤੇ ਪਾਈ ਸੀ? ਖਾਲਿਸਤਾਨ ਵਾਲੇ ਮੁੱਦੇ ਤੇ, ਨਾ ਕਿ ਇਹਨਾਂ ਨੂੰ ਇਹ ਸੰਵਿਧਾਨ ਦਾ ਜਾਂ ਹੋਰ ਗੱਲਾਂ ਤੋਂ ਮੁੱਕਰਨ ਦਾ ਨਹੀਂ ਸੀਗਾ ਇਹ। ਪਰ ਇੱਕ ਗੱਲ ਹੋਰ ਬਹੁਤ ਆ ਜੀ, ਇਹਨਾਂ ਦੇ ਆਪਣੇ ਜਿਹੜਾ ਪਰਿਵਾਰ ਆ ਨਾ, ਉਹ ਪਰਿਵਾਰ ਜਾ ਕੇ ਉੱਥੇ ਆਪਣੇ ਐਸਜੀਪੀਸੀ ਕੋਲ ਕੀ ਕਹਿੰਦਾ ਵਾ ਜੀ ਬੇਅਦਬੀ ਦੇ ਵਿੱਚ। ਮੈਂ ਤੁਹਾਨੂੰ ਇੱਥੇ ਸਪਸ਼ਟ ਕਰਦਾ ਕਿ ਦੇਖੋ ਨੀਤੀ ਇਹਨਾਂ ਦੀ, ਇਹ ਪਤਾ ਉੱਥੇ ਜਾ ਕੇ ਐਸਜੀਪੀਸੀ ਦੇ ਵਿੱਚ ਆਪਣੇ ਦੇ ਰਹੇ ਆ, ਆਪਣੇ ਲੈਟਰਾਂ ਦੇ ਰਹੇ ਆ ਕਿ ਸੁਖਬੀਰ ਬਾਦਲ ਦੇ ਟਾਈਮ ਤੇ ਬੇਅਦਬੀ ਹੋਈ ਤੇ ਉਹਨੂੰ ਬਣਦੀ ਵੱਡੀ ਤੋਂ ਵੱਡੀ ਸਜ਼ਾ ਮਿਲਣੀ ਚਾਹੀਦੀ ਆ। ਤੇ ਆਪਣੀ ਮੁੰਡੇ ਵਾਰੀ ਫੇਰ ਕਿੱਥੇ ਚਲ ਜਾਂਦਾ ਵਾ ਸੰਵਿਧਾਨ?
ਜਿਹੜਾ ਥਾਣੇ ਤੇ ਅਟੈਕ ਕੀਤਾ?
ਮੈਂ ਇੱਕ ਚੀਜ਼ ਕਹਿੰਦਾ, ਅਸੀਂ ਮੰਨਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਸਾਹਿਬ ਦੇ ਟਾਈਮ ਦੇ ਵਿੱਚ ਬੇਅਦਬੀ ਹੋਈ, ਅਸੀਂ ਵੀ ਮੰਨਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਸਾਹਿਬ ਦੇ ਟਾਈਮ ਦੇ ਵਿੱਚ ਸਰਕਾਰ ਦੇ ਟਾਈਮ ਬੇਅਦਬੀ ਹੋਈ, ਬਣਦਾ ਇਨਸਾਫ ਮਿਲਣਾ ਚਾਹੀਦਾ ਕੌਮ ਨੂੰ, ਜੋ ਸਜ਼ਾ ਜਿਹਨੂੰ ਜਿਹਨੇ ਕਰਾਇਆ ਜੋ ਹੈਗਾ ਵਾ ਉਹਨੂੰ ਮਿਲਣੀ ਚਾਹੀਦੀ ਹੈ ਸਜ਼ਾ।
ਹਾਂ,
ਪਰ ਜਦੋਂ ਇਹਨਾਂ ਦੇ ਪੁੱਤ ਨੇ ਉੱਥੇ ਆਪਣੇ ਥਾਣਾ ਘੇਰਿਆ ਸੀ ਗੁਰੂ ਸਾਹਿਬ ਨੂੰ ਢਾਲ ਬਣਾ ਕੇ, ਉਸ ਦਾ ਫਿਰ ਕਿਉਂ ਨਹੀਂ ਇਨਸਾਫ ਮੰਗਦੇ? ਮੈਨੂੰ ਦੱਸੋ, ਉਸ ਦਾ ਇਨਸਾਫ ਕਿਉਂ ਨਹੀਂ ਮੰਗਦੇ? ਉਸ ਦਾ ਇਨਸਾਫ ਕਿਉਂ ਨਹੀਂ? ਫਿਰ ਦੂਜੀ ਗੱਲ, ਆਪਣੇ ਮੁੰਡੇ ਦੇ ਉੱਪਰ ਕਤਲ ਦਾ ਕੇਸ ਆ, ਕਤਲ ਦਾ ਕੇਸ, ਉਹਦਾ ਇਨਸਾਫ ਕਿਉਂ ਨਹੀਂ ਮੰਗਦੇ? ਮੈਨੂੰ ਦੱਸੋ ਤੁਸੀਂ। ਉਹਦਾ ਕਤਲ ਦਾ ਕੇਸ ਆ, ਆਪਣੇ ਮੁੰਡੇ ਦੇ ਉੱਪਰ ਬਾਈ ਸੌ ਰੁਪਈਆ ਚੋਰੀ ਕਰਨ ਦਾ ਇਲਜ਼ਾਮ ਆ, ਆਪਣੇ ਹੀ ਮੁੰਡੇ ਦੇ ਉੱਪਰ ਪ੍ਰਵਾਸੀ ਤੋਂ ਐਨਕ ਖੋਹਣ ਦਾ ਵਾ, ਆਪਣੇ ਹੀ ਮੁੰਡੇ ਦੇ ਉੱਪਰ ਐਡੇ ਐਡੇ ਇਲਜ਼ਾਮ ਨੇ। ਮੈਨੂੰ ਦੱਸੋ, ਇਹ ਸਭ ਤੋਂ ਵੱਡਾ ਇਹ ਲੋਕਾਂ ਨੂੰ ਕੀ ਦੱਸਦੇ ਆ ਕਿ ਅੰਮ੍ਰਿਤਪਾਲ ਨੇ ਜੀ ਨੌਜਵਾਨਾਂ ਦਾ ਨਸ਼ਾ ਛੁਡਾਤਾ ਤੇ ਉਹਨਾਂ ਨੂੰ ਅੰਮ੍ਰਿਤਧਾਰੀ ਬਣਾਤਾ। ਇਹੀ ਸਭ ਤੋਂ ਵੱਡਾ ਨਾਰਾ ਲਾਉਂਦੇ ਨੇ ਨਾ ਇਹ।
ਹੂੰ ਹੂੰ
ਮੈਨੂੰ ਇਹ ਦੱਸੋ ਕਿ ਭਾਈ ਆਪਣੇ ਭਰਾ ਦਾ ਨਸ਼ਾ ਛੁਡਾ ਕੇ ਤੇ ਉਹਨੂੰ ਅੰਮ੍ਰਿਤਧਾਰੀ ਕਿਉਂ ਨਹੀਂ ਬਣਾ ਸਕਿਆ ਫਿਰ ਅੰਮ੍ਰਿਤਪਾਲ? ਪਹਿਲਾਂ ਲੋਕ ਆਪਣੇ ਘਰ ਦੀ ਅੱਗ ਬੁਝਾਉਂਦੇ ਆ ਕਿ ਲੋਕਾਂ ਦੇ ਘਰ ਦੀ ਅੱਗ ਬੁਝਾਉਣ ਜਾਂਦੇ ਆ?
ਆਪਣੇ ਘਰ ਦੇ ਬਿਲਕੁਲ ਬਿਲਕੁਲ
ਪਹਿਲਾਂ ਆਪਣੇ ਘਰ ਦੀ ਬੁਝਾਉਣਗੇ ਨਾ। ਹਜੇ ਤੱਕ ਵੀ ਹਜੇ ਤੱਕ ਵੀ ਆ ਥੋੜੇ ਜਿਹੇ ਮੈਂ ਥੋੜਾ ਚਿਰ ਪਹਿਲਾਂ ਹੀ ਆਈ ਸੀ ਨਿਊਜ਼ ਕਿ ਇਹਦਾ ਭਰਾ ਫੜਿਆ ਗਿਆ, ਚਾਰ ਗ੍ਰਾਮ ਚਿੱਟੇ ਦੇ ਨਾਲ ਫੜਿਆ ਗਿਆ, ਹਜੇ ਤੱਕ ਜ਼ਮਾਨਤ ਤੇ ਬਾਹਰ ਆ, ਕੇਸ ਚੱਲ ਰਿਹਾ ਵਾ ਤੇ ਉਹ ਅੰਮ੍ਰਿਤਧਾਰੀ ਵੀ ਨਹੀਂ ਗਾ ਹਜੇ ਤੱਕ।
ਚਿੱਟਾ ਲੈ ਕੇ, ਬਿਲਕੁਲ। ਹੂੰ
ਇਹ ਦੱਸੋ ਤੁਸੀਂ, ਇਹ ਦੂਜਿਆਂ ਨੂੰ ਕੀ ਇਹ ਦਊਗਾ, ਮੈਨੂੰ ਇਹ ਦੱਸ ਦਿਓ ਤੁਸੀਂ।
ਜੇ ਦੋਰਾਹਾ ਸਾਹਿਬ ਤੁਹਾਡੇ ਨਾਲ ਦੂਸਰੀ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਇੱਕ ਪੱਖ ਬਹੁਤ ਛਿੜਿਆ ਹੋਇਆ ਵੀ ਇੱਕ ਸੌ ਪੰਜ ਭਾਰਤੀ ਜਿਹੜੇ ਨੇ ਉਹ ਡਿਪੋਰਟ ਕੀਤੇ ਗਏ ਯੂ ਐਸ ਏ ਗਵਰਨਮੈਂਟ ਦੇ ਵੱਲੋਂ ਇੰਡੀਆ ਦੇ ਵਿੱਚ। ਅੰਮ੍ਰਿਤਸਰ ਦੇ ਵਿੱਚ ਤਿੰਨ ਦਿਨ ਪਹਿਲਾਂ ਜਿਹੜਾ ਜਹਾਜ਼ ਲੈਂਡ ਹੋਇਆ, ਯੂ ਐਸ ਏ ਮਿਲਟਰੀ ਦਾ ਜਹਾਜ਼ ਸੀਗਾ ਜਿਹੜਾ ਉਹ ਲੈਂਡ ਹੋਇਆ, ਤੇ ਉਹਦੇ ਵਿੱਚ ਜਿਹੜੇ ਦੱਸੇ ਜਾ ਰਹੇ ਨੇ ਵੀ ਪੰਤਾਲੀ ਤੋਂ ਅੜਤਾਲੀ ਪੰਜਾਬੀ ਨੇ ਜਿਹੜੇ ਚਾਲੀ, ਪੰਤਾਲੀ, ਪੰਜਾਹ ਲੱਖ ਰੁਪਇਆ ਲਗਾ ਕੇ ਤੇ ਡੌਂਕੀ ਦੇ ਸਹਾਰੇ ਬਾਹਰ ਗਏ ਸੀਗੇ। ਗਏ ਹੋਏ ਨੂੰ ਛੇ ਮਹੀਨੇ ਹੋਏ, ਦਸ ਦਿਨ ਹੋਏ ਸੀ ਉੱਥੇ ਪਹੁੰਚੇ ਨੂੰ, ਤੇ ਦਸ ਦਿਨ ਬਾਅਦ ਹੀ ਉਹ ਡਿਪੋਰਟ ਹੋ ਗਏ। ਵੀ ਕੀ ਕਹਿਣਾ ਉਸ ਚੀਜ਼ ਨੂੰ ਲੈ ਕੇ ਵੀ ਹੁਣ ਉਹਨਾਂ ਦੀ ਜ਼ਿੰਦਗੀ ਕੀ ਹੈ? ਵੀ ਇਸ ਚੀਜ਼ ਨੂੰ ਸਰਕਾਰ ਦੀ ਨਿਕੰਮੀ ਮੰਨੀ ਜਾਵੇ, ਸਰਕਾਰਾਂ ਨੌਕਰੀ ਨਹੀਂ ਦਿੰਦਾ ਇਹ ਮੰਨੀ ਜਾਵੇ, ਜਾਂ ਲੋਕ ਸਿਰਫ ਦੇਖਾ ਦੇਖੀ ਦੇ ਵਿੱਚ ਬਾਹਰ ਜਾ ਰਹੇ ਨੇ? ਤੁਹਾਡੇ ਕੀ ਇਹਦੇ ਚ ਆਪਣੇ ਓਪੀਨੀਅਨ ਨੇ?
ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਜੀ, ਇੱਥੇ ਦੇਖਾ ਦਿਖਾਈ ਵੱਧ ਚੱਲ ਰਹੀ ਆ। ਮੰਨ ਲਿਆ ਸਰਕਾਰ ਦਾ ਦੋਸ਼ ਹੈਗਾ, ਪਰ ਸਰਕਾਰ ਹੁਣ ਹਰ ਘਰ ਦੇ ਵਿੱਚ ਵੀ ਨੌਕਰੀ ਨਹੀਂ ਦੇ ਸਕਦੀ।
ਜੀ। ਹੂੰ
ਸਰਕਾਰ ਹੁਣ ਹਰ ਘਰ ਦੇ ਵਿੱਚ ਵੀ ਨੌਕਰੀ ਨਹੀਂ ਦੇ ਸਕਦੀ। ਮੈਨੂੰ ਇਹ ਦੱਸੋ, ਹੁਣ ਜਿੰਨੀ ਆਪਣੇ ਪੰਜਾਬ ਦੇ ਵਿੱਚ ਰਹਿੰਦੇ ਨੇ ਲੋਕ, ਹੁਣ ਸਾਰੇ ਥੋੜਾ ਆਪਣੇ ਗਵਰਨਮੈਂਟ EMPLOYEE ਨੇ। ਕੋਈ ਬੰਦਾ ਕੋਈ ਆਪਣਾ ਬਿਜ਼ਨਸ ਵੀ ਕਰਦਾ। ਦੇਖੋ, ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਰੁਪਈਆ ਲਾ ਕੇ, ਠੀਕ ਨਹੀਂ, ਕਰਜ਼ਾ ਚੱਕ ਕੇ ਤੁਸੀਂ ਆਪਣਾ ਧੀ ਪੁੱਤ ਭੇਜ ਰਹੇ ਹੋ ਦੋ ਨੰਬਰ 'ਚ। ਤੁਹਾਨੂੰ ਪਤਾ ਤੁਸੀਂ ਗਲਤ ਕੰਮ ਵੀ ਕਰ ਰਹੇ ਹੋ, ਦੋ ਨੰਬਰ 'ਚ ਭੇਜ ਰਹੇ ਹੋ, ਨਾ ਕਿ ਇੱਕ ਨੰਬਰ 'ਚ।
ਹੂੰ ਬਿਲਕੁਲ
ਦੇਖੋ ਤੁਸੀਂ ਉਹਨਾਂ ਦੀ ਸਟੋਰੀਆਂ ਸੁਣੋ, ਕਿਵੇਂ ਉਹ ਕਿੰਨੇ ਪਹਿਲਾਂ ਤਾਂ ਪਹੁੰਚੇ ਕਿਵੇਂ ਆ ਉਹ। ਫੇਰ ਦੇਖੋ ਤੁਸੀਂ ਕਰਜ਼ਾ ਮੋੜਨਾ, ਜਿਹਨੇ ਤਾਂ ਆਪਣੇ ਲਾ ਤੇ ਚਲੋ ਠੀਕ ਆ, ਉਹ ਵੀ ਹੁਣ ਬਾਈ ਜਿਹਨੇ ਆਪਣੇ ਵੀ ਲਾਏ ਆ, ਚਾਹੇ ਜ਼ਮੀਨ ਵੇਚੀ ਚਾਹੇ ਕੁਛ ਕੀਤਾ, ਦੁੱਖ ਤਾਂ ਉਹਦਾ ਵੀ ਤਾਂ ਹੈ ਨਾ।
ਹੈਗਾ ਬਿਲਕੁਲ।
ਕੋਈ ਦੇਖੋ, ਪੰਤਾਲੀ ਲੱਖ ਰੁਪਇਆ ਇਕੱਠਾ ਕਰਨਾ ਸੌਖਾ ਨਹੀਂ ਹੈਗਾ। ਪੰਤਾਲੀ ਲੱਖ ਲਾ ਕੇ ਤੁਸੀਂ ਦੋ ਨੰਬਰ 'ਚ ਅਮਰੀਕਾ ਜਾ ਰਹੇ ਹੋ। ਉਹੀ ਪੰਤਾਲੀ ਲੱਖ ਦੇ ਤੁਸੀਂ ਅੱਧਾ ਵੀ ਲਾ ਲਓ, ਆਪਣੇ ਪੰਜਾਬ ਦੇ ਵਿੱਚ ਕੋਈ ਦੁਕਾਨ ਖੋਲ ਲਓ, ਕੋਈ ਕੁਛ ਖੋਲ ਲਓ। ਪਹਿਲੀ ਇੱਥੇ ਦੇਖਾ ਦਿਖਾਈ ਕਿ ਉਹਨੇ ਬਾਹਰ ਗਿਆ ਵਾ, ਉਹਨੇ ਕੋਠੀ ਪਾ ਲਈ, ਉਹਨੇ ਗੱਡੀਆਂ, ਉਹ ਲਾਈਫ ਸਟਾਈਲ ਦੇਖ ਲੈਣਾ ਵਾ ਆਪਾਂ, ਪਰ ਇਹ ਨਹੀਂ ਦੇਖਣਾ ਉਹ ਪਹੁੰਚਿਆ ਕਿਵੇਂ ਸੀ।
ਦੇਖ ਹੂੰ
ਜੇ ਤੁਸੀਂ ਉਹਦੀ ਸਕਸੈਸ ਦੇਖ ਰਹੇ ਹੋ, ਉਹਦੇ ਪਿੱਛੇ ਤੁਸੀਂ ਸਟਰਗਲ ਵੀ ਤਾਂ ਦੇਖੋ ਨਾ।
ਹੂੰ
ਹਰ ਦੇਖੋ, ਇੱਕ ਬੰਦੇ ਦੀ ਕਿਸਮਤ ਸੀਗਾ ਅਮਰੀਕਾ ਜਾਣਾ, ਉਹ ਪਹੁੰਚ ਗਿਆ, ਉਹਨੇ ਸਟਰਗਲ ਕਰ ਲਈ, ਉਹ ਕਾਮਯਾਬ ਹੋ ਗਿਆ।
ਬਿਲਕੁਲ ਹੋ ਗਿਆ।
ਮੈਂ ਚਾਰ ਵਾਰ ਫਾਈਲ ਲਾਈ ਹੈ ਕੈਨੇਡਾ ਦੀ, ਚਾਰ ਵਾਰ ਐਨ ਓਰੀਜਨਲ ਪੇਪਰਾਂ ਦੇ ਨਾਲ ਲਈ।
ਹੂੰ
ਨਹੀਂ ਮੇਰੀ ਕਿਸਮਤ ਚ ਸੀਗਾ ਵੀਜ਼ਾ ਲੈਣਾ, ਨਹੀਂ ਮੈਨੂੰ ਵੀਜ਼ਾ ਮਿਲਿਆ। ਮੈਂ ਇਹਦਾ ਮਤਲਬ ਇਹ ਥੋੜਾ ਕਿ ਮੈਂ ਹੋਰ ਇੱਕ ਨੇ ਦੋ ਨੰਬਰ 'ਚ ਮੈਂ ਵੀ ਚੱਲ ਜਾਵਾਂ।
ਠੀਕ ਨਹੀਂ? ਜਿਹੜੇ ਬੰਦੇ ਹੁਣ ਮੈਂ ਇਹੀ ਕਹਿੰਦਾ ਪੰਤਾਲੀ ਲੱਖ,
ਪਰ ਏਜੰਟ ਨਹੀਂ ਬੇਵਕੂਫ ਬਣਾ ਰਹੇ ਲੋਕਾਂ ਨੂੰ? ਜੇ ਦੇਖਿਆ ਜਾਵੇ ਤਾਂ ਏਜੰਟ ਕਹਿੰਦੇ ਨੇ ਵੀ ਤੁਹਾਡੀ ਡਾਇਰੈਕਟ ਫਲਾਈਟ ਹੋਏਗੀ, ਪੰਤਾਲੀ ਲੱਖ ਲੱਗ ਜਾਏਗਾ, ਚਾਲੀ ਲੱਖ ਲੱਗ ਜਾਏਗਾ। ਬੱਚਿਆਂ ਨੂੰ ਜਿਹੜੇ ਨੇ ਇੱਕ ਤਰੀਕੇ ਨਾਲ ਜਿੱਦਾਂ ਆਪਾਂ ਕਹੀਏ ਵੀ ਉਹਨਾਂ ਦਾ ਦਿਮਾਗ ਆਪਣੇ ਕਾਬੂ 'ਚ ਕਰਕੇ ਵੀ ਤੁਸੀਂ ਜਾਓ, ਬੜਾ ਫਾਇਦਾ ਹੋਏਗਾ, ਉੱਥੇ ਜਾ ਕੇ ਕਰੋੜਾਂ ਰੁਪਇਆ ਬਣਾ ਲਓਗੇ। ਵੀ ਏਜੰਟ ਠੱਗ ਨਹੀਂ ਮੰਨ ਰਹੇ ਇਸ ਚੀਜ਼ ਵਿੱਚ? ਏਜੰਟ ਨੂੰ ਸਭ ਤੋਂ ਵੱਡਾ ਠੱਗ ਨਹੀਂ ਮੰਨਿਆ ਜਾਏਗਾ?
ਪਹਿਲੀ ਗਲਤੀ ਤਾਂ ਇਹਨਾਂ ਦੀ ਵੀ ਆ ਕਿ ਇਹਨਾਂ ਨੇ ਪੂਰਾ ਪੈਸਾ ਕਿਉਂ ਦਿੱਤਾ? ਮੈਨੂੰ ਇਹ ਦੱਸੋ, ਅੱਜ ਦੇ ਟਾਈਮ ਦੇ ਵਿੱਚ ਆਪਾਂ ਸਬਜ਼ੀ ਲੈਣ ਜਾਂਦੇ ਆ, ਪੰਜਾਹ ਰੁਪਏ ਦੀ ਸਬਜ਼ੀ ਲੈਣੀ ਹੁੰਦੀ ਆ, ਚਾਰ ਰੇਹੜੀਆਂ ਘੁੰਮ ਕੇ ਲੈਂਦੇ ਆ ਆਪਾਂ। ਅੱਜ ਆਹ ਲਈਏ, ਇੱਥੋਂ ਲਈਏ, ਉਹ ਮਹਿੰਗੀ ਆ, ਦਸ ਰੁਪਏ ਮਹਿੰਗੀ ਲਾ ਰਿਹਾ, ਉਹ ਪੰਜ ਰੁਪਏ ਮਹਿੰਗੀ ਲਾ, ਉਹ ਤੋਂ ਚਾਰ ਰੇਹੜੀਆਂ, ਪੰਜਾਹ ਰੁਪਏ ਦੀ ਸਬਜ਼ੀ ਲੈਣੀ ਹੁੰਦੀ ਆ ਤੇ ਚਾਰ ਰੇਹੜੀਆਂ ਘੁੰਮ ਕੇ ਆਪਾਂ ਲੈਂਦੇ ਆ, ਤੇ ਪੰਤਾਲੀ ਲੱਖ ਰੁਪਇਆ ਤੁਸੀਂ ਚੱਕ ਕੇ ਕਿਸੇ ਬੰਦੇ ਨੂੰ ਐਂ ਫੜਾ ਦਿੰਦੇ ਹੋ ਯਾਰ ਏਜੰਟੀ 'ਚ। ਕਿਉਂ ਨਹੀਂ ਤੁਸੀਂ ਪੁੱਛਗਿੱਛ ਕਰਦੇ? ਸਬਜ਼ੀਆਂ ਲੈਣ ਵੇਲੇ ਤਾਂ ਤੁਸੀਂ ਥਾਂ ਥਾਂ ਇੱਕ ਰੇਹੜੀ ਛੱਡ ਕੇ ਦੂਜੀ, ਤੀਜੀ, ਚੌਥੀ। ਜੇ ਬਰਗਰ ਤਾਂ ਆਪਾਂ ਮੈਕਡੀ ਦਾ ਖਾਣਾ ਵਾ ਕਿ ਹਾਂ ਭਾਈ ਲੋਕਲ ਰੇਹੜੀ ਦਾ ਨਹੀਂ ਖਾਣਾ, ਮੈਕਡੀ ਦਾ ਖਾਣਾ, ਕਿ ਚਾਹੇ ਦਸ ਕਿਲੋਮੀਟਰ ਅੱਗੇ ਜਾਣਾ ਪੈ ਜਾਵੇ, ਠੀਕ ਨਹੀਂ? ਲੋਕਲ ਲੋਕਲ ਦਾ ਪਤਾ ਵਾ ਕਿ ਜੇ ਰੇਹੜੀ ਵਾਲਾ ਖਾਵਾਂਗੇ ਪਤਾ ਨਹੀਂ ਕਿਹੋ ਜਿਹਾ ਬਣਾਇਓ ਕਿਹੋ ਜਿਹਾ ਨਹੀਂ। ਮੈਕਡੀ ਦਾ ਪਤਾ ਵਾ ਕਿ ਸਾਫ ਸੁਥਰਾ ਵਾ ਕੰਮ, ਚਾਹੇ ਦਸ ਕਿਲੋਮੀਟਰ ਵੱਧ ਜਾਣਾ ਪੈ ਜਾਵੇ। ਫਿਰ ਇੱਥੇ ਆਪਣੀ ਇੱਥੇ ਅਕਲ ਕਿੱਥੇ ਚਲ ਜਾਂਦੀ ਹੈ ਕਿ ਤੁਸੀਂ ਐਂ ਚੱਕ ਕੇ ਏਜੰਟ ਨੂੰ ਇੱਕਦਮ ਹੀ ਸਾਰੇ ਪੈਸੇ ਦੇ ਦਿੰਦੇ ਦੋ ਨੰਬਰ 'ਚ ਹੀ। ਤੁਸੀਂ ਕਹੋ ਭਾਈ ਅੱਧੇ ਪਹਿਲਾਂ ਅੱਧੀ ਬਾਅਦ ਚੋਂ ਪਹੁੰਚੇ, ਤੇ ਹੁਣ ਤੁਸੀਂ ਉਹ ਦੇਖੋ ਪਹੁੰਚ ਗਿਆ, ਥੋੜੇ ਦਸ ਕੋਈ ਦਸ ਦਿਨ ਕੋਈ ਪੰਦਰਾਂ ਦਿਨ ਬਾਅਦ ਵਾਪਸ ਆ ਗਏ।
ਬਿਲਕੁਲ।
ਮੈਂ ਇੱਕ ਗੱਲ ਹੁਣ ਤੁਹਾਨੂੰ ਇਹ ਵੀ, ਸਰਕਾਰ ਹੁਣ ਹਰ ਬੰਦੇ ਨੂੰ ਨੌਕਰੀ ਵੀ ਨਹੀਂ ਦੇ ਸਕਦੀ ਸਰਕਾਰੀ। ਫਿਰ ਇਹ ਵੀ ਦੇਖਣਾ ਪਊਗਾ ਕਿ ਜਿਹੜੇ ਨੌਜਵਾਨ ਆਪਣੇ ਪੰਜਾਬ ਪਰਤੇ ਨੇ ਉਹਨਾਂ ਚੋਂ ਕਿੰਨੇ ਐਲੀਜੀਬਲ ਸੀਗੇ ਗਵਰਨਮੈਂਟ ਜੌਬ ਵਾਸਤੇ। ਪਹਿਲਾਂ ਤਾਂ ਇਹ ਵੀ ਤਾਂ ਦੇਖਣਾ ਪਊਗਾ ਨਾ। ਆਪਾਂ ਗਵਰਨਮੈਂਟ ਹਰ ਗੱਲ ਦੇ ਵਿੱਚ ਆਪਾਂ ਗਵਰਨਮੈਂਟ ਦੋਸ਼ ਨਹੀਂ ਦੇ ਸਕਦੇ। ਗਵਰਨਮੈਂਟ ਆਪਣੇ ਹਿਸਾਬ ਨਾਲ ਦੇਖੋ ਸਬਸਿਡੀਆਂ ਹੋਰ, ਤੁਸੀਂ ਨੇ ਚਲੇ ਗਏ ਬਾਹਰ, ਤੁਸੀਂ ਕਿਉਂ ਕੰਮ ਕੀਤਾ ਆਪਣੇ ਨਿਊਜ਼ ਲੈਣ ਵਾਲਾ, ਜਾਂ ਮੈਂ ਨਹੀਂ ਚਲੇ ਗਿਆ। ਮੈਂ ਚਾਰ ਵਾਰ, ਜੇ ਮੇਰੀ ਕਿਸਮਤ ਸੀ ਕਿ ਮੈਂ ਜਾਣਾ ਸੀ, ਮੇਰੇ ਚੱਲ ਜਾਣਾ ਸੀ, ਪਰ ਮੈਂ ਚਾਰ ਵਾਰ ਫਾਈਲ ਲਾਈ ਆ, ਪੇਪਰ ਲਾਏ ਨੇ ਬਕਾਇਦਾ, ਵੀਜ਼ਾ ਨਹੀਂ ਮਿਲਿਆ, ਪਰ ਮੈਂ ਦੋ ਨੰਬਰ 'ਚ ਨਹੀਂ ਜਾਣਾ।
ਹੂੰ, ਬਿਲਕੁਲ।
ਇਹੀ ਕੰਮ ਹੁਣ ਮੈਂ ਤੁਹਾਨੂੰ ਦੇਖਾ ਦਿਖਾਈ ਬਹੁਤ ਹੋ ਚੁੱਕੀ ਆ। ਮੈਂ ਤਾਂ ਹੱਥ ਜੋੜਦਾ ਕਿ ਬਚ ਕੇ ਆ ਗਏ ਤੁਸੀਂ, ਪੈਸਾ ਤਾਂ ਚਲੋ ਫੇਰ ਬਣ ਜਾਊਗਾ, ਧੀ ਪੁੱਤ ਕਿਸੇ ਦਾ ਇੱਕ ਵਾਰ ਚੱਲ ਜਾਵੇ ਮੁੜ ਕੇ ਨਹੀਂ ਬਣਦਾ ਹੈਗਾ। ਤੁਸੀਂ ਦੇਖੋ ਹੁਣ ਸਰਕਾਰ ਨੂੰ ਕੀ ਚਾਹੀਦਾ ਵਾ, ਜਿਹੜੇ ਏਜੰਟ ਨੇ ਭੇਜਿਆ ਉਹਦੇ ਤੇ ਪਰਚਾ ਵੀ ਹੋ ਜਾਊ, ਜੇਲ੍ਹ 'ਚ ਵੀ ਚੱਲ ਜਾਊ, ਕੀ ਉਹ ਪੈਸੇ ਰਿਕਵਰ ਹੋ ਜਾਣਗੇ?
ਨਹੀਂ, ਨਹੀਂ ਹੁੰਦੇ।
ਪੈਸੇ ਤਾਂ ਨਹੀਂ ਰਿਕਵਰ ਹੋਣੇ। ਫਿਰ ਮੈਨੂੰ ਇੱਕ ਗੱਲ ਦੱਸੋ, ਫਿਰ ਤੁਸੀਂ ਕਿਹਨੂੰ ਪੁੱਛ ਕੇ ਦਿੱਤੇ ਪੈਸੇ? ਹੁਣ ਆਪਾਂ ਦੋਸ਼ ਤਾਂ ਕਿਸੇ ਨੂੰ ਦੇ ਨਹੀਂ ਸਕਦੇ, ਨਾ ਸਰਕਾਰ ਨੂੰ ਦੇ ਸਕਦੇ, ਨਾ ਕਿਸੇ ਹੋਰ ਨੂੰ।
ਕਿਹਾ ਜਾਂਦਾ ਵੀ ਇੱਕ ਏਜੰਟ ਜਿਹੜਾ ਸੀਗਾ, ਇੱਕ ਏਜੰਟ ਵੱਲੋਂ ਵੀਹ ਬੱਚੇ ਗਏ ਸੀਗੇ। ਚਾਲੀ ਲੱਖ ਦੇ ਨੂੰ ਅਗਰ ਵੀਹ ਨਾਲ ਗੁਣਾ ਕਰੀਏ ਤਾਂ ਤੁਸੀਂ ਆਪ ਹਿਸਾਬ ਲਗਾ ਲਓ ਵੀ ਉਹ ਕਿੰਨੇ ਕਰੋੜਾਂ ਰੁਪਏ ਬਣਾ ਕੇ ਤੇ ਉਹ ਹੁਣ ਕਿੱਥੇ ਚਲਾ ਗਿਆ। ਵੀ ਮਤਲਬ ਏਜੰਟ ਤਾਂ ਇੰਜ ਠੱਗ ਬਣਦੇ ਰਹਿਣਗੇ, ਠੱਗੀਆਂ ਮਾਰਦੇ ਰਹਿਣਗੇ। ਜਿਹੜੇ ਨੌਜਵਾਨ ਬੱਚੇ ਨੇ ਉਹਨਾਂ ਦਾ ਹੁਣ ਫਿਊਚਰ ਕੀ ਰਿਹਾ, ਉਹਨਾਂ ਦਾ ਭਵਿੱਖ ਕੀ ਹੋਏਗਾ?
ਬਾਈ ਜੀ, ਇੱਕ ਫਿਊਚਰ ਤਾਂ ਤੁਸੀਂ ਇਹ ਦੇਖ ਰਹੇ ਹੋ ਜਿਹੜਾ ਦੋ ਨੰਬਰ 'ਚ ਜਿਹੜੀਆਂ ਚਿੱਠੀਆਂ ਵੇਚੀਆਂ ਜਾ ਰਹੀਆਂ ਸੀ ਖਾਲਿਸਤਾਨ ਦੇ ਨਾਮ ਤੇ, ਉਹਨਾਂ ਦੀ ਵੀ ਤਾਂ ਗੱਲ ਕਰੋ ਨਾ। ਉਹ ਕਿਉਂ ਗੁੰਮਰਾਹ ਕਰ ਰਹੇ ਨੇ ਜਿਹੜੇ ਕਹਿੰਦੇ ਕਹਾਉਂਦੇ ਨੇ ਆਪਣੇ ਆਪ ਨੂੰ ਪੰਜਾਬ 'ਚ ਖੱਬੀ ਖਾਂ ਬੈਠੇ ਨੇ ਜਿਹੜੇ?
ਉਹ ਚਿੱਠੀਆਂ ਵੇਚ ਕੇ ਕਿਉਂ ਲੋਕਾਂ ਦੀਆਂ ਜ਼ਿੰਦਗੀਆਂ, ਲੋਕਾਂ ਦੇ ਪੁੱਤਾਂ ਦੀਆਂ ਬਰਬਾਦ ਕਰ ਰਹੇ ਨੇ? ਇੱਕ ਚਿੱਠੀ ਦਾ ਵੀ ਬਹੁਤ ਜ਼ਿਕਰ ਹੋ ਰਿਹਾ, ਨਿਊਜ਼ ਚੈਨਲਾਂ ਤੇ ਆ ਰਹੀ ਹੈ ਚਿੱਠੀ, ਘੁੰਮ ਰਹੀ ਹੈ ਇੱਕ ਮਾਨ ਸਾਹਿਬ ਦੇ ਗਰੁੱਪ ਦੀ ਇੱਕ ਆ ਰਹੀ ਹੈ ਚਿੱਠੀ ਦਾ ਵੀ ਕੋਈ ਖਾਲਿਸਤਾਨ ਵਾਲੀ ਗੱਲ ਆ ਰਹੀ ਹੈ। ਮੈਂ ਇੱਕ ਪਹਿਲਾਂ ਵੀ ਗੱਲ ਕਹੀ ਸੀ, ਦੇਖੋ ਖਾਲਿਸਤਾਨ ਦਾ ਮੁੱਦਾ ਜਿਹੜਾ ਸੀਗਾ ਨਾ, ਇਹਨਾਂ ਨੂੰ ਬਿਜ਼ਨਸ ਬਣਾ ਲਿਆ ਇਹਨਾਂ ਲੋਕਾਂ ਨੇ ਯਾਰ, ਆਪਣੇ ਚਿੱਠੀਆਂ ਵੇਚਣ ਦਾ, ਪੈਸੇ ਪਾਰਟੀ ਫੰਡ ਲੈਣ ਦਾ। ਆਪ ਇਹ ਕਿੱਥੋਂ ਤੋਂ ਕਿੱਥੇ ਪਹੁੰਚ ਗਏ। ਤੇ ਜਿਹੜੇ ਨੌਜਵਾਨ ਵਿਚਾਰੇ ਅੱਜ ਵਾਪਸ ਆਏ ਨੇ, ਉਹਨਾਂ ਦੀ ਕਿਹਨੇ ਬਾਂਹ ਫੜਨੀ ਹੈ? ਮੈਨੂੰ ਇਹ ਦੱਸੋ, ਕੌਣ ਦਊਗਾ ਇਹਨਾਂ ਕਿਸੇ ਕੋਈ ਪਾਰਟੀ ਫੜੂਗੀ, ਬਾਂਹ ਫੜੂਗੀ ਇਹਨਾਂ ਦੀ? ਮੈਨੂੰ ਇਹ ਦੱਸੋ ਤੁਸੀਂ। ਖਾਲਿਸਤਾਨ ਨੂੰ ਅਸੀਂ ਅੱਜ ਵੀ ਅਸੀਂ ਗੱਲ ਕਰਦੇ ਹਾਂ ਖਾਲਸਾ ਰਾਜ ਦੀ।
ਖਾਲਸਾ ਰਾਜ ਦੀ। ਅਕਸਰ ਜੇ ਗੱਲ ਕੀਤੀ ਜਾਵੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਟਾਈਮ ਦੀ ਜਾਂ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਦੀ, ਉਦੋਂ ਵੀ ਖਾਲਸਾ ਰਾਜ ਸੀਗਾ, ਨਾ ਕਿ ਖਾਲਿਸਤਾਨ ਸੀਗਾ।
ਬਾਈ ਜੀ, ਮੈਂ ਤੁਹਾਨੂੰ ਹੁਣ ਵੀ ਕਹਿਣਾ, ਖਾਲਸਾ ਰਾਜ ਦੀ ਅਸੀਂ ਗੱਲ ਕੀਤੀ ਹੈ ਹਮੇਸ਼ਾ। ਅਸੀਂ ਕੋਈ ਉਹ ਨਹੀਂ ਕਹਿੰਦੇ ਕਿ ਦੇਖੋ ਖਾਲਿਸਤਾਨ ਨੂੰ ਇਹਨਾਂ ਨੇ ਬਣਾ ਲਿਆ ਇੱਕ ਆਪਣਾ ਜੇਬਾਂ ਭਰਨ ਦਾ ਬਿਜ਼ਨਸ, ਬੜਾ ਕਰੋੜਾਂ ਅਰਬਾਂ ਦਾ ਬਿਜ਼ਨਸ ਆ।
ਜੀ।
ਚਿੱਠੀਆਂ ਜਿਹੜੀਆਂ ਵੇਚੀਆਂ ਗਈਆਂ ਨੇ, ਇਸ ਤਾਂ ਕਹਿੰਦੇ ਜਿਹੜੀ ਪਿਛਲੀਆਂ ਵੇਚੀਆਂ ਗਈਆਂ, ਜਿਹੜੇ ਪੱਕੇ ਹੋ ਗਏ ਨੇ ਮੁੰਡੇ, ਉਹ ਉਹ ਵੀ ਆ ਕੇ ਇੱਥੇ ਕਹਿੰਦੇ ਨੇ, ਕਈ ਬੰਦਿਆਂ ਨੂੰ ਉਹ ਗੁੰਮਰਾਹ ਕਰਦੇ ਨੇ ਕਿ ਉੱਥੋਂ ਚਿੱਠੀ ਲੈ ਲਓ ਜੀ, ਤੁਸੀਂ ਵੀ ਪੱਕੇ ਹੋ ਜਾਓਗੇ। ਹੋਰ ਚਿੱਠੀ ਦਾ ਵੀ ਇੱਕ ਰੌਲਾ ਪੈ ਰਿਹਾ ਵਾ ਕਾਫੀ ਜ਼ਿਆਦਾ, ਉਹ ਕਾਫੀ ਵਾਇਰਲ ਵੀ ਹੋਈ ਹੈ ਚਿੱਠੀ। ਮਾਨ ਸਾਹਿਬ ਦੇ ਕੱਲ ਆਪਣੇ ਉਹਨਾਂ ਦੇ ਆਪਣੇ ਆਫਿਸ ਚੋਂ ਵੀ ਇੱਕ ਬਿਆਨ ਰਿਲੀਜ਼ ਹੋਇਆ ਵਾ ਕਿ ਸਾਡੇ ਕੋਈ ਫੋਨ ਨਹੀਂ ਆਇਆ, ਕਿਸੇ ਦਾ ਕੋਈ ਐਮਬੈਸੀ 'ਚ ਕੋਈ ਫੋਨ ਨਹੀਂ ਆਇਆ, ਨਾ ਹੀ ਅਸੀਂ ਕਿਸੇ ਨੂੰ ਚਿੱਠੀ ਦਿੱਤੀ ਆ। ਫਿਰ ਪਹਿਲੀ ਗੱਲ ਫਿਰ ਜਿਹੜੀਆਂ ਤੁਸੀਂ ਤਾਂ ਆਪ ਹੀ ਮੰਨਦੇ ਰਹੇ ਹੋ, ਇਹ ਔਨ ਰਿਕਾਰਡ ਆ ਗੱਲਾਂ, ਕਿ ਅਸੀਂ ਚਿੱਠੀਆਂ ਪਾਰਟੀ ਫੰਡ ਦੇ ਨਾਮ ਦੇ ਉੱਪਰ ਵੇਚੀਆਂ ਨੇ, ਵੇਚੀਆਂ ਨੇ, ਨਾ ਕਿ ਪਾਰਟੀ ਫੰਡ, ਮੈਂ ਅਸੀਂ ਕਹਿੰਦੇ ਵੇਚੀਆਂ ਨੇ। ਫਿਰ ਮੈਨੂੰ ਇਹ ਦੱਸੋ ਕਿਉਂ ਗੁੰਮਰਾਹ ਕਰਦੇ ਹੋ? ਹੁਣ ਜਿਹੜੇ ਵਾਪਸ ਆਏ ਆ, ਫੜਨਗੇ ਬਾਂਹ ਇਹ? ਫੜਨਗੇ? ਦੱਸੋ ਕੌਣ ਫੜੂਗਾ ਬਾਂਹ? ਦੋ ਦਿਨ ਜਾਂ ਤਿੰਨ ਦਿਨ ਵੱਧ ਤੋਂ ਵੱਧ ਵੀਡੀਓ ਬਣੂਗੀਆਂ, ਇਹ ਹਰੇਕ ਪਾਰਟੀ ਆਪਣਾ ਆਪਣਾ ਉਹ ਲੈ ਲੂਗੀ, ਆਪਣਾ ਵਾਹ ਵਾਹ ਖੱਟਿਆਊਗੀ ਕਿ ਉਹ ਪਾਰਟੀ ਜਾਏ ਉਹ, ਪਰ ਉਹਨਾਂ ਦੀ ਬਾਂਹ ਕੌਣ ਫੜੂਗਾ? ਦਵਾਉਣਗੇ ਪੈਸੇ? ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਏਜੰਟ ਤੇ ਪਰਚਾ ਹੋ ਜੂ ਚਾਰ ਸੌ ਵੀਹ ਦੇ ਕੇਸ 'ਚ, ਉਹ ਵੱਧ ਤੋਂ ਵੱਧ ਸਾਲ, ਦੋ ਸਾਲ, ਤਿੰਨ ਸਾਲ ਲਾਏ ਵੀ ਆਊ, ਉਹ ਪੈਸੇ ਰਿਕਵਰ ਹੋ ਜਾਣਗੇ? ਮੈਨੂੰ ਦੱਸ ਦਿਓ ਤੁਸੀਂ।
ਪੈਸੇ ਤਾਂ ਰਿਕਵਰ ਨਹੀਂ ਹੋਣੇ।
ਫੇਰ ਦੱਸੋ। ਮੈਂ ਤਾਂ
ਜੋ ਉਹਨੇ ਕਮਾਣਾ ਸੀਗਾ ਉਹ ਤਾਂ ਉਹਨੇ ਕਮਾ ਲਿਆ।
ਬਾਈ ਜੀ, ਮੈਂ ਤਾਂ ਨੌਜਵਾਨਾਂ ਨੂੰ ਕਹਿੰਦਾ ਕਿ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਸਬਜ਼ੀ ਲੈਣ ਜਾਂਦੇ ਹੋ ਯਾਰ, ਚਾਰ ਰੇਹੜੀਆਂ ਘੁੰਮ ਕੇ ਲੈਂਦੇ ਹੋ ਪੰਜਾਹ ਰੁਪਏ ਦੀ, ਤੁਸੀਂ ਪੰਤਾਲੀ ਲੱਖ ਰੁਪਏ ਬਿਨਾਂ ਦੇਖੇ ਤੁਸੀਂ ਇਹ ਦੋ ਨੰਬਰ 'ਚ ਪੰਤਾਲੀ ਲੱਖ ਰੁਪਈਆ ਯਾਰ, ਤੁਸੀਂ ਇਹ ਦੇਖੋ, ਉਹ 'ਚੋਂ ਅੱਧਾ ਵੀ ਜੇ ਤੁਸੀਂ ਲਾ ਕੇ ਕੋਈ ਪਿੰਡ 'ਚ ਯਾਰ ਕਿੰਨੇ ਕੰਮ ਨੇ, ਕੋਈ ਆਪਣੇ ਜੇ ਕਿਸੇ ਦੀ ਕਰਿਆਨੇ ਦੀ ਦੁਕਾਨ ਆ, ਤੁਸੀਂ ਦੂਜੀ ਦੁਕਾਨ ਖੋਲ ਲਓ, ਕੋਈ ਏਜੰਸੀ ਲੈ ਲਓ ਯਾਰ, ਪੰਤਾਲੀ ਲੱਖ ਥੋੜਾ ਨਹੀਂ ਹੁੰਦਾ। ਦਿੱਕਰੀ ਨਹੀਂ ਆ, ਪੰਤਾਲੀ ਲੱਖ ਪੱਤੇ ਨਹੀਂ ਇਕੱਠੇ ਹੋਣੇ ਆਪਣੇ ਤੋਂ ਜੇ ਕਰਨ ਲੱਗ ਜਾਈਏ ਸ਼ਾਮ ਤੱਕ, ਉਹ ਨਹੀਂ ਇਕੱਠੇ ਹੋਣੇ, ਪੰਤਾਲੀ ਲੱਖ ਰੁਪਏ ਕਿੱਥੋਂ ਪੂਰਾ ਕਰ ਲੈਣਾ? ਤੁਸੀਂ ਇਹ ਦੇਖੋ, ਜਿਹੜੇ ਮਾਂ-ਬਾਪ ਜਿਨ੍ਹਾਂ ਨੇ ਕਰਜ਼ੇ ਚੱਕੇ ਆ, ਹੁਣ ਉਹ ਫਾਹੇ ਨਹੀਂ ਲੈਣਗੇ ਤਾਂ ਹੋਰ ਦੱਸੋ ਕੀ ਕਰਨਗੇ? ਜਿਹੜੇ ਫਾਹੇ ਨਹੀਂ ਲੈਣਗੇ ਉਹ ਦੱਸੋ ਕੀ ਕਰਨਗੇ? ਮੈਂ ਉਹ ਹੁਣ ਫਾਹੇ ਲੈਣਗੇ, ਉਹ ਫਾਹੇ ਲੈਣਗੇ, ਕਰਜ਼ਾ ਉਤਰਨਾ ਨਹੀਂ ਹੈਗਾ।
ਬਿਲਕੁਲ।
ਨੌਕਰੀ ਸਰਕਾਰੀ ਦੇਖੋ, ਹੁਣ ਸਰਕਾਰ ਵੀ ਹਰੇਕ ਬੰਦੇ ਨੂੰ ਨੌਕਰੀ ਤਾਂ ਦੇ ਨਹੀਂ ਸਕਦੀ। ਪਹਿਲਾਂ ਤਾਂ ਇਹ ਦੇਖਣਾ ਪੈਣਾ ਜਿੰਨੇ ਮੁੜੇ ਆ, ਕੀ ਉਹ ਐਲੀਜੀਬਲ ਸੀਗੇ ਗਵਰਨਮੈਂਟ ਜੌਬ ਲਈ? ਆਪਾਂ ਗਵਰਨਮੈਂਟ ਨੂੰ ਹਰ ਚੀਜ਼ ਲਈ ਨਹੀਂ ਨਾ ਕਹਿ ਸਕਦੇ ਕਿ ਗਵਰਨਮੈਂਟ ਜ਼ਿੰਮੇਵਾਰ ਆ। ਗਵਰਨਮੈਂਟ ਨੇ ਥੋੜਾ ਕਿਹਾ ਕਿ ਤੁਸੀਂ ਦੋ ਨੰਬਰ 'ਚ ਭੇਜੋ ਆਪਣੇ ਜਵਾਕ। ਤੁਹਾਡੇ ਕੋਲ ਹੋਰ ਵੀ ਬਥੇਰੇ, ਦੇਖੋ ਆਈਲੈਟ ਵੀ ਆ ਆਪਣੇ ਕੋਲ, ਠੀਕ ਨਹੀਂ? ਆਪਣੇ ਕੋਲ ਵਰਕ ਪਰਮਿਟ ਵੀ ਹੈਗਾ, ਹੋਰ ਬਹੁਤ ਚੀਜ਼ਾਂ ਨੇ ਯਾਰ। ਦੇਖੋ ਦੇਖੀ ਜਾਂ ਤਾਂ ਕਿਸੇ ਦੇ ਪਿੱਛੇ ਲਾ ਕੇ ਕਿ ਉਹ ਪਹੁੰਚ ਗਿਆ ਦੋ ਨੰਬਰ 'ਚ, ਬੜਾ ਸੈਟਲ, ਅੱਜ ਬੜਾ ਪੈਸਾ ਭੇਜ ਰਿਹਾ ਉਹ। ਯਾਰ ਉਹਦਾ ਤੁਸੀਂ ਦੇਖੋ, ਉਹ ਪਹੁੰਚ ਗਿਆ, ਉਹਦੀ ਕਿਸਮਤ ਸੀ ਪਹੁੰਚਣਾ, ਉਹ ਪਹੁੰਚ ਗਿਆ।
ਹੂੰ
ਹੁਣ ਮੈਂ ਤੁਹਾਨੂੰ ਆਪਣੀ ਐਗਜ਼ਾਮਪਲ ਦਿੱਤੀ, ਚਾਰ ਵਾਰ ਫਾਈਲ ਲਵਾਈ ਹੈ, ਮੇਰੇ ਕੋਲ ਪੇਪਰ ਹਜੇ ਤੱਕ ਪਿਆ। ਇੱਕੋ ਹੀ ਸੇਮ ਹੀ ਰੀਜ਼ਨ ਕਿ ਤੁਸੀਂ ਵਾਪਸ ਨਹੀਂ ਆਉਣਾ। ਇੱਕੋ ਹੀ ਰੀਜ਼ਨ ਮੇਰੇ ਚਾਰ ਵਾਰ ਰਿਜੈਕਸ਼ਨ ਲੱਗੀ ਹੈ ਕੈਨੇਡਾ ਤੋਂ। ਹੁਣ ਫਿਰ ਤੁਸੀਂ ਵਾਪਸ ਨਹੀਂ ਆਉਣਾ।
ਕੋਈ ਵਾਪਸ ਨਹੀਂ ਆਉਣਾ।
ਜਿਹੜੇ ਮੇਰੇ ਨਾਲ ਦੇ ਨੇ, ਕਈਆਂ ਨੂੰ ਮੇਰੇ ਦੋਸਤ ਸੀਗੇ, ਕਈਆਂ ਨੂੰ ਪਹਿਲੀ ਵਾਰ ਚ ਮਿਲ ਗਿਆ, ਕਈਆਂ ਨੂੰ ਦੂਜੀ ਵਾਰ ਚ, ਮੈਨੂੰ ਚਾਰ ਵਾਰ ਵੀ ਨਹੀਂ ਮਿਲਿਆ। ਹੁਣ ਮੈਂ ਉਹਨਾਂ ਦੀ ਕਿਸਮਤ ਦਾ ਥੋੜਾ, ਜਿਹੜੀ ਮੇਰੇ ਲਿਖਿਆ ਵਾ ਉਹੀ ਮਿਲਣਾ ਵਾ। ਇਸ ਤੋਂ ਵੱਧ ਕੇ ਨਾ ਸੋਚੋ, ਚਾਦਰ ਤੋਂ ਬਾਹਰ ਜਾਓਗੇ ਉਹ ਆਪਣਾ ਪੈਰ ਖਰਾਬ ਹੋਊਗਾ ਹੀ ਹੋਊਗਾ। ਬਿਲਕੁਲ ਬਿਲਕੁਲ ਜੀ।
ਬਹੁਤ।